ਤੇਰੇ ਨਾਲ ਦੁਕਾਨਾਂ ਵਾਲੇ ਲੜਨਗੇ, ਮੈਂ ਤੈਨੂੰ ਇਹ ਗੱਲ ਦੱਸਤੀ ਹੈ।
ਅਸੀਂ ਗਾਹਕ ਦਾ ਫਾਇਦਾ ਦੇਖਣਾਗਾ ਤੇ ਅਸੀਂ ਆਪਦਾ ਸੌਦਾ ਵੇਚਣਾਗਾ।
ਹੂੰ ਹੂੰ
ਸਾਡੀ ਸਾਰੀ ਇਹਦੀ ਮੈਨੂਫੈਕਚਰਿੰਗ ਆਪਦੀ ਹੈ। ਇਹੋ ਜਿਹੇ ਰੇਟਾਂ ਦੇ ਵਿੱਚ ਇਹੋ ਜਿਹੀ ਕੁਆਲਿਟੀ ਕੋਈ ਨਹੀਂ ਦੇ ਸਕਦਾ। ਮੈਂ ਸਾਰੇ ਪੰਜਾਬ ਨੂੰ ਚੈਲੰਜ ਕਰਦਾ।
ਮੈਂ ਵੀਡੀਓ ਪਾ ਦਿਆਂ,
ਮੈਂ ਕਹਿੰਦਾ ਪਾ ਦਿਓ ਜੀ, ਕੋਈ ਚੱਕਰ ਹੀ ਨਹੀਂ ਹੈਗਾ।
ਡਿਲੀਟ ਨਹੀਂ ਕਰਨੀ ਅਸੀਂ ਬਾਅਦ ਚ।
ਨਾ ਨਾ ਨਾ, ਮੈਂ ਕਹਿੰਦਾ ਵੀ ਨਹੀਂ ਡਿਲੀਟ ਕਰਨ ਨੂੰ,
ਲੈ ਵੀ ਸੱਜਣੋ, ਵੀਡੀਓ ਪੈਣ ਲੱਗੀ ਆ, ਸਿਰੇ ਤੱਕ ਸੁਣ ਲਿਓ। ਬੰਦੇ ਨੂੰ ਮੈਂ ਪੂਰੇ ਬਿਆਨ, ਹਲਫੀਆ ਬਿਆਨ, ਵੀਡੀਓ ਦੇ ਸ਼ੁਰੂ ਚ ਹਲਫੀਆ ਬਿਆਨ ਲਾਇਆ ਇਹਦਾ ਕਿ ਜੋ ਕਹਿ ਦੇਗਾ ਉਹ ਉਵੇਂ ਹੀ ਜਾਊਗਾ।
ਕੋਈ ਚੱਕਰ ਨਹੀਂ। ਪੂਰਾ ਜੀ ਹਾਂ, ਉਵੇਂ ਹੀ ਜਾਊਗਾ।
ਹੁਣ ਤੱਕ ਜੋ ਸਚਨ ਨੇ ਆਖਿਆ ਬਰਨਾਲੇ ਵਾਲੇ ਨੇ, ਉਹ ਉਵੇਂ ਹੀ ਗਿਆ। ਅੱਜ ਤੱਕ ਇਹ ਬੰਦਾ ਜ਼ਬਾਨ ਤੋਂ ਬਦਲਿਆ ਨਹੀਂ, ਅੱਜ ਬਦਲਣ ਦਿੰਦੇ ਨਹੀਂ ਆਪਾਂ। ਲੈ ਫਿਰ ਸਚਨ ਆਉਣ ਦੇ ਸੱਜਣ।
ਇਹ ਸਾਰਾ ਕੰਪਲੀਟ ਬੈੱਡ ਸੈੱਟ ਅਸੀਂ ਇਹ ਚ ਆਪਾਂ ਕਸਟਮਾਈਜ਼ ਵੀ ਕਰ ਸਕਦੇ, ਰੰਗ ਡਿਜ਼ਾਈਨ ਹੋਰ ਵੀ ਜ਼ਿਆਦਾ ਬਹੁਤ ਨੇ।
ਹੂੰ
ਇਹ ਅਸੀਂ ਵਿਦ ਸੈਟੀਆਂ ਦੇ ਨਾਲ ਦੇ ਰਹੇ ਹਾਂ, ਸਾਈਡ ਟੇਬਲ ਨਾਲ ਹੋਣਗੇ।
ਹੂੰ
ਸਾਰਾ ਕੰਪਲੀਟ ਬੈੱਡ ਸੈੱਟ ਇਹ ਸਿਰਫ ਪੈਂਹਠ ਹਜ਼ਾਰ ਰੁਪਏ ਦਾ ਦੇ ਰਹੇ ਹਾਂ।
ਨਹੀਂ, ਪੈਂਹਠ ਹਜ਼ਾਰ ਰੁਪਏ ਦੇ ਰਹੇ ਆ, ਪੈਂਹਠ ਹਜ਼ਾਰ ਰੁਪਏ ਦੇ ਵਿੱਚ ਆ ਗੱਦਾ ਚੱਕੋਗੇ ਉਤੋਂ
ਪੈਂਹਠ ਹਜ਼ਾਰ ਰੁਪਏ ਦੇ ਵਿੱਚ ਬ੍ਰਾਂਡਡ ਗੱਦਾ ਸੁਪਰੀਮ ਦਾ, ਜਿਹਦਾ ਕਿ ਕੱਲੀ ਦੀ ਕੋਸਟਿੰਗ ਤੇਰਾਂ ਹਜ਼ਾਰ ਰੁਪਏ ਹੈ, ਇਹ ਫ੍ਰੀ ਦੇ ਦਾਂਗੇ ਆਪਾਂ।
ਤੇ ਡਿਲੀਵਰੀ।
ਡਿਲੀਵਰੀ ਤਾਂ ਸਾਰੇ ਪੰਜਾਬ 'ਚ ਫ੍ਰੀ ਹੈਗੀ ਹੈਗੀ ਹੈ ਜੀ, ਕੋਈ ਚੱਕਰ ਹੀ ਨਹੀਂ ਹੈਗਾ।
ਇਹ ਇਹ ਕਾਹਦਾ ਬਣਿਆ ਹੋਇਆ ਬੈੱਡ? ਇਹ
ਇਹ ਸਾਰਾ ਫਾਈਬਰ ਦੇ ਵਿੱਚ ਬੈੱਡ ਬਣਿਆ ਹੋਇਆ, ਕਢਾਈ ਇਹਦੀ ਫਾਈਬਰ ਦੇ ਵਿੱਚ ਕੀਤੀ ਹੋਈ ਹੈ, ਪਰ ਜਿਹੜੇ ਪੇਟੀਆਂ ਬਣੀਆਂ ਹੋਈਆਂ, ਬਾਕਸਿਸ ਬਣੇ ਹੋਏ ਨੇ, ਉਹ ਸਾਰੇ ਪਲਾਈਬੋਰਡ ਦੇ ਵਿੱਚ ਬਣੇ ਹੋਏ ਨੇ।
ਇੱਥੇ ਲੱਗੂਗੀ ਸੱਜਣੋ ਸੈਟੀ ਸਾਈਡ ਤੇ।
ਜੀ ਹਾਂ, ਉਹ ਵੀ ਕਢਾਈ ਜਾਣੀ ਹੈਵੀ।
ਇਹ ਇਹ ਉਹ ਆ ਜਿਹੜਾ ਕਿੰਗ ਸਾਈਜ਼, ਜਿਹਦੇ ਨਾਲ ਦੇ ਸੋਫੇ ਲੈਣੇ ਆ ਤਾਂ ਘੱਟੋ ਘੱਟ ਸਵਾ ਲੱਖ ਰੁਪਏ ਦੇ ਸੋਫੇ ਆਉਂਦੇ ਆ।
ਆਪਾਂ ਸੋਫਿਆਂ ਤੇ ਵੀ ਆਫਰ ਲਾਏ, ਸੋਫਿਆਂ ਤੇ, ਡਾਈਨਿੰਗ ਟੇਬਲਾਂ ਤੇ, ਬੈੱਡਾਂ ਤੇ ਇੱਕ ਇੱਕ ਡਿਜ਼ਾਈਨ ਹੀ ਡਿਜ਼ਾਈਨ ਵੀ ਤੁਹਾਨੂੰ ਅਨੇਕਾਂ ਮਿਲ ਜਾਣਗੇ, ਇਹੋ ਜਿਹੀ ਘੱਟੋ ਘੱਟ ਰੇਟ ਮਿਲ ਜਾਣਗੇ। ਅਗਲਾ ਇੱਕ ਵਾਰ ਵਿਜ਼ਿਟ ਕਰੇ ਆਪਣੇ ਕੋਲ।
ਚਲੋ ਆ ਜਾਓ, ਆ ਜਾਓ, ਆ ਜਾਓ, ਚੱਲਦੇ ਆ ਹੁਣ।
ਹਾਂਜੀ
ਵਿਜ਼ਿਟ ਗਾਹਕ ਫੇਰ ਕਰਨਗੇ, ਪਹਿਲਾਂ ਆਪਾਂ ਕਰਦੇ।
ਜੀ ਹਾਂ,
ਚਲੋ ਸਾਰਾ ਦਿਖਾਓ, ਕਿੱਧਰੋਂ ਕਿੱਧਰੋਂ ਲੱਗਣਾ ਦੱਸ ਮੈਨੂੰ।
ਆਜੋ ਆਪਾਂ ਇੱਕ ਕਿੰਗ ਸਾਈਜ਼ ਬੈੱਡ ਦਿਖਾਉਣੇ ਜੀ।
ਆ ਜਾ ਉਹ ਯਾਰ ਆ।
ਅਸੀਂ ਨਵੀਂ ਚੀਜ਼ ਤਿਆਰ ਕੀਤੀ ਹੈ। ਇਹ ਜਿਹੜਾ ਬੈੱਡ ਜਾਣਾ ਬਾਹਰਲੇ ਮੁਲਕ ਦੇ ਵਿੱਚ ਜਾਣਾ, ਆਸਟ੍ਰੇਲੀਆ ਦੇ ਵਿੱਚ ਜਾਣਾਗਾ।
ਹੂੰ
ਇਹ ਆਸਟ੍ਰੇਲੀਆ ਦਾ ਕਿੰਗ ਸਾਈਜ਼ ਬੈੱਡ ਬਣਿਆ ਬਹੱਤਰ ਬਾਏ ਅੱਸੀ ਦਾ।
ਹੂੰ
ਬਾਕੀ ਜਿਹੜਾ ਇਹਤੇ ਕੱਪੜਾ ਲੱਗਿਆ ਸਾਰਾ ਹੈਵੀ ਬੈਕਿੰਗ ਵਾਲਾ ਮੋਸ਼ਾ ਕੱਪੜਾ ਲੱਗਿਆਗਾ, ਸਾਰਾ ਗਲਾਸਿਸ ਦਾ ਕੰਮ ਹੋਇਆ ਹੋਇਆ ਤੇ ਰੇਟ ਵੀ ਇਹੋ ਜਿਹਾ।
ਹੂੰ
ਇਹੋ ਜਿਹੇ ਜੇ ਆਪਾਂ ਬੈੱਡ ਸੈਟਅਪ ਕਰਦੇ ਆ ਨਾ ਘਰਾਂ ਦੇ ਵਿੱਚ, ਡੇਢ ਡੇਢ ਦੋ ਦੋ ਲੱਖ ਰੁਪਈਆ ਆਪਣੇ ਉਹੀ ਬਿੱਲ ਬਣ ਜਾਂਦੇ ਨੇ, ਪੰਜਾਹ ਪੰਜਾਹ ਹਜ਼ਾਰ ਰੁਪਏ ਤਾਂ ਲੇਬਰ ਹੀ ਪੈ ਜਾਂਦੀ ਇਹੋ ਜਿਹੀਆਂ ਚੀਜ਼ਾਂ ਬਣਾਉਣ ਨੂੰ। ਪਰ ਆਪਾਂ ਲੇਬਰਾਂ ਦੇ ਰੇਟ ਦੇ ਵਿੱਚ ਸਾਰੇ ਦਾ ਸਾਰਾ ਬੈੱਡ ਹੀ ਦੇ ਦਾਂਗੇ। ਇਹ ਬੈੱਡ ਦੀ ਕੀਮਤ ਅਸੀਂ ਸਿਰਫ ਤੇ ਸਿਰਫ ਸੱਠ ਹਜ਼ਾਰ ਰੁਪਏ ਰੱਖੀ ਹੈ। ਆਸਟ੍ਰੇਲੀਅਨ ਕਿੰਗ ਸਾਈਜ਼ ਦੇ ਵਿੱਚ ਸਾਰਾ ਉੱਨੀ ਪਲਾਈ ਦੇ ਵਿੱਚ ਬੈੱਡ ਬਣਿਆ, ਹੈਵੀ ਬੈਕਿੰਗ ਵਾਲਾ ਕੱਪੜਾ ਲੱਗਿਆ, ਇਹ ਵੀ ਪੂਰੀ ਸਿਰੇ ਦੀ ਕੁਆਲਿਟੀ ਦੇ ਵਿੱਚ। ਜੇ ਕੋਈ ਵੀਰ ਆਵੇ ਕਹੇ ਇਹ ਵੀ ਮਹਿੰਗਾ ਗਾ, ਤਾਂ ਅਸੀਂ ਕੰਮ ਕਰਨਾ ਆਪਦੇ ਮਨੋਂ ਨਹੀਂ ਚਾਹੁੰਦੇ, ਪਰ ਅਸੀਂ ਇਹਦੇ ਨਾਲੋਂ ਘੱਟ ਵੀ ਬਣਾ ਸਕਦੇ ਹਾਂ ਦਸ ਹਜ਼ਾਰ ਰੁਪਈਆ।
ਨਹੀਂ ਸੱਜਣ, ਤੇਰਾ ਕੰਮ ਸਿਰਾ ਹੁੰਦਾ, ਇਹ ਤੇਰਾ ਕੰਮ ਸੱਜਣਾ ਸਿਰਾ ਹੁੰਦਾ। ਲੈ ਚੱਲ ਹੋਰ ਆ ਆ ਕੀ ਪਿਆ ਆਹਾ?
ਇਹ ਇਹ ਵੀ ਆਸਟ੍ਰੇਲੀਆ ਜਾਣਾ ਹੈਗਾ ਜੀ ਬੈੱਡ। ਇਹ ਆਸਟ੍ਰੇਲੀਅਨ ਕੁਈਨ ਸਾਈਜ਼ ਬੈੱਡ ਬਣਿਆ, ਪੰਜ ਫੁੱਟ ਚੌੜਾ ਗਾ, ਲੰਬਾਈ ਇਹਦੀ ਅੰਦਰੋਂ ਅੱਸੀ ਇੰਚ ਹੈ। ਇਹ ਵੀ ਵਿਦ ਸਾਈਡ ਟੇਬਲ ਬੈੱਡ ਹੈ, ਵਿਦਆਊਟ ਬਾਕਸ ਬੈੱਡ ਹੈ। ਇਹ ਸਾਰਾ ਟਾਲੀ ਦੇ ਵਿੱਚ ਬੈੱਡ ਬਣਿਆ ਹੈਗਾ, ਇਹ ਵੀ ਆਸਟ੍ਰੇਲੀਆ ਦੇ ਵਿੱਚ ਹੀ ਜਾਣਾ ਹੈਗਾ।
ਸੱਜਣੋ, ਕਿਸੇ ਦਾ ਅਮਰੀਕਾ ਭੇਜਿਆ ਵਾ ਬੰਦਾ ਤਾਂ ਹੋ ਸਕਦਾ ਮੁੜਿਆ ਹੋਵੇ, ਪਰ ਸਚਨ ਦਾ ਬਾਹਰਲੇ ਮੁਲਕ 'ਚ ਭੇਜਿਆ ਵਾ ਸਮਾਨ ਨਹੀਂ ਮੁੜਦਾ।
ਜੀ ਹਾਂ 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 ਜਿਵੇਂ ਤੁਸੀਂ ਇਸ ਤਰ੍ਹਾਂ ਦੇ ਬਾਹਰਲੇ ਆਹ ਦੇਖੋ ਕੁਰਸੀਆਂ ਦੇ ਸੈਟਅਪ ਦੇਖ ਸਕਦੇ ਹੋ।
ਹੋਰ ਸੱਦੂ।
ਜਿਵੇਂ ਇਹ ਕੁਰਸੀ ਦਾ ਸੈਟਅਪ ਜਿਹੜਾ ਕੀਤਾ ਹੋਇਆ ਹੈਗਾ, ਆਹ ਬੈੱਡ ਸੈੱਟ ਦੇ ਨਾਲ ਕੀਤਾ ਹੋਇਆ ਹੈਗਾ।
ਹੂੰ ਹੂੰ
ਇਹ ਨਿਊਜ਼ੀਲੈਂਡ ਜਾਣਾਗਾ ਬੈੱਡ, ਇਹ ਨਹੀਂ ਨਿਊਜ਼ੀਲੈਂਡ ਜਾਣਾਗਾ ਤੇ ਇਹਦਾ ਜਿਹੜਾ ਸਾਈਜ਼ ਬਣਿਆ ਹੋਇਆ ਨਿਊਜ਼ੀਲੈਂਡ ਦਾ ਕੁਈਨ ਸਾਈਜ਼ ਬਣਿਆ ਹੋਇਆ ਹੈਗਾ ਬੈੱਡ।
ਹੂੰ ਆਹ
ਇਹ ਵੀ ਸਾਰਾ ਉੱਨੀਆਂ ਪਲਾਈ ਦੇ ਵਿੱਚ ਹਾਈਡ੍ਰੋਲਿਕ ਬੈੱਡ ਬਣਿਆ ਹੋਇਆ ਹੈਗਾ। ਜਿਹੜਾ ਇਹਦੇ ਤੇ ਮੈਟਰਸ ਲੱਗਿਆ ਹੋਇਆ, ਪਾਕਟ ਸਪ੍ਰਿੰਗਰ ਮੈਟਰਸ ਲੱਗਿਆ ਹੋਇਆ ਹੈਗਾ, ਵੀ ਉਹਨੂੰ ਆਰਾਮ ਆਉਂਦਾ ਵੀ ਇਹ ਤੇ ਬਹਿ ਕੇ ਵੀ ਹਾਂ ਵੀ ਭਾਈ ਸਵਾਦ ਆ ਗਿਆ ਗੱਦੇ ਤੇ ਬਹਿ ਕੇ। ਤੇ ਇਹਦਾ ਜਿਹੜਾ ਆਪਾਂ ਕੁਰਸੀ ਤੇ ਪੈਰਾਂ ਵਾਲੀ ਫੁੱਟ ਰੈਸਟ ਲਾਈ ਹੋਈ ਹੈ, ਉਹ ਵੀ ਇਹਦੇ ਨਾਲ ਦੀ ਹੀ ਲਾਈ ਹੋਈ ਹੈ।
ਉਹ ਆ। ਹੂੰ ਹੂੰ ਅੱਛਾ, ਇਹਦੇ ਇਹ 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 ਵਿਦ ਮੈਟਰਸ ਹੀ ਜਾ ਰਿਹਾ।
ਹਾਂਜੀ, ਵਿਦ ਮੈਟਰਸ ਜਾ ਰਿਹਾ ਹੈਗਾ। ਮਤਲਬ ਇਹਨਾਂ ਦਾ ਚਾਲੀ ਫੁੱਟ ਦਾ ਕੰਟੇਨਰ ਹੈ ਤੇ ਹੋਰ ਵੀ ਬਹੁਤ ਜ਼ਿਆਦਾ ਸਮਾਨ ਹੈ ਤੇ ਸਾਰਿਆਂ ਦੇ ਨਾਲ ਮੈਟਰਸ ਨਾਲ ਹੀ ਨੇ, ਕੰਪਲੀਟ ਸੈੱਟ ਹੀ ਨੇ ਸਾਰੇ।
ਸਭ ਤੋਂ ਵੱਧ ਬਾਹਰਲੇ ਮੁਲਕਾਂ 'ਚ ਸਮਾਨ ਭੇਜਣ ਵਾਸਤੇ ਸਚਨ ਬਰਨਾਲਾ ਬੁੜਸ ਵਾਲਾ ਜਾਣਿਆ ਜਾਂਦਾ। ਸਚਨ ਚੱਲ ਫਿਰ ਇੱਧਰਲੇ ਪਾਸੇ ਨੂੰ ਹੋ ਜਾ, ਹੁਣ ਚੱਲਦੀ ਵੀਡੀਓ 'ਚ ਹੀ ਪਾਈ ਤੁਰਿਆ ਜਾ, ਪੜਾਕੇ ਪੜਾਕੇ ਪਾਈ ਤੁਰਿਆ ਚੱਲ।
ਹਾਂਜੀ ਹਾਂ, ਇਹ ਸਾਡੇ ਸਾਰੇ ਸੋਫਾ ਸੈੱਟ ਲੱਗੇ ਹੋਏ ਨੇ। ਇਸ ਤਰ੍ਹਾਂ ਦੀ ਸਾਡੇ ਕੋਲ ਤਕਰੀਬਨ ਪੰਜ ਫਲੋਰਾਂ ਤੇ ਡਿਸਪਲੇ ਲੱਗੀਆਂ ਹੋਈਆਂ ਹੈਗੀਆਂ।
ਹੂੰ
ਜਿਸ ਤੁਸੀਂ ਆਹ ਸੋਫੇ ਦੇਖ ਰਹੇ ਹੋ, ਸਾਰੇ ਇੱਕ ਤੋਂ ਇੱਕ ਡਿਜ਼ਾਈਨ ਹੋਊਗਾ, ਰੇਟ ਪੂਰਾ ਘੱਟ ਹੋਊਗਾ ਤੇ ਕੁਆਲਿਟੀ ਦੇ ਤਾਂ ਵੀ ਮਤਲਬ ਕਈ ਕਹਿਣੇ ਹੋਣਗੇ, ਸਾਰੀ ਚੀਜ਼ ਦੀ ਫੁੱਲ ਗਾਰੰਟੀ ਹੋਊਗੀ।
ਹੂੰ
ਗਿਆਰਾਂ ਗਿਆਰਾਂ ਸੀਟਾਂ ਦੇ, ਨੌ ਨੌ ਸੀਟਾਂ ਦੇ, ਸੱਤ ਸੱਤ ਸੀਟਾਂ ਦੇ, ਪੰਦਰਾਂ ਪੰਦਰਾਂ ਸੀਟਾਂ ਦੇ, ਸਾਰੇ ਤਰ੍ਹਾਂ ਦੇ ਸੋਫੇ ਤੁਹਾਨੂੰ ਅਵੇਲੇਬਲ ਮਿਲ ਜਾਣਗੇ ਸਾਡੇ ਕੋਲ।
ਇੱਕ ਇੱਕ ਦਾ ਰੇਟ ਦੇ ਦੇ ਇਹਦਾ, ਇਹਦਾ ਇਹਦਾ ਸਰਮਈ ਜੇ ਦਾ ਰੇਟ ਦੇ ਦੇ ਇਹਦਾ।
ਜਿਵੇਂ ਆਹ ਸੋਫਾ ਸੈੱਟ ਸਾਰਾ ਬਣਿਆ ਹੋਇਆ ਹੈਗਾ, ਇਹਦੇ ਨਾਲ ਦੇ ਕੁਸ਼ਨਿੰਗ ਵਾਲਾ ਟੇਬਲ ਲਾ ਕੇ ਸਾਰਾ ਕੰਪਲੀਟ ਸੋਫਾ ਅਸੀਂ ਸਿਰਫ ਤੇ ਸਿਰਫ ਬਾਹਠ ਹਜ਼ਾਰ ਰੁਪਏ ਦਾ ਦੇ ਰਹੇ ਹਾਂ।
ਹੂੰ ਪਹੁੰਚੂਗਾ ਅਗਲੇ ਦੇ ਘਰੇ।
ਬਾਹਠ ਹਜ਼ਾਰ ਰੁਪਏ ਦਾ ਵੀ ਕੁਆਲਿਟੀ ਵਾਲਾ ਸੋਫਾ। ਤੁਸੀਂ ਬਾਹਲਾ ਨਹੀਂ ਕਰਨਾ, ਤੁਸੀਂ ਬਾਜ਼ਾਰ ਦੇ ਵਿੱਚ ਜਾ ਕੇ ਕੱਪੜੇ ਤੇ ਆਏ ਹੱਥ ਲਾ ਲੈਣਾ ਤੇ ਸਾਡੇ ਵਾਲੇ ਕੱਪੜੇ ਨੂੰ ਆਏ ਹੱਥ ਲਾ ਲੈਣਾ, ਵੀ ਤੁਹਾਨੂੰ ਸਾਨੂੰ ਬੋਲਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਆਪ ਹੀ ਪਤਾ ਲੱਗਣਾ ਫਰਕ ਕੀ ਹੈ।
ਹੂੰ ਚੁੰਡੀ ਵੱਡੇ ਤੋਂ ਤੁਹਾਨੂੰ ਦੱਸੂਗਾ ਯਾਰ, ਗੱਲ ਮੁੱਕ ਗਈ। ਚੁੰਡੀ ਵੱਡੋ ਸੋਫੇ ਦੇ ਸੋਫਾ ਆਪ ਬੋਲ ਕੇ ਦੱਸੂ।
ਹਾਂਜੀ ਹਾਂ, ਸੋਫਾ ਆਪ ਬੋਲ ਕੇ ਦੱਸੂ ਵੀ ਫਰਕ ਕੀ ਹੈ।
ਹਾਂ ਵੀ ਮੈਂ ਸਚਨ ਦਾ ਬਣਿਆ ਹੋਇਆ ਕਿ ਕਿਸੇ ਦਾ ਹੋਰ ਬਣਿਆ ਹੈ।
ਜੀ ਹਾਂ,
ਆ ਜਾਓ ਫਿਰ ਇਹਦੇ ਬਾਰੇ ਵੀ ਦੱਸ ਦੇ ਵਿਚਾਰ ਕੋਈ।
ਇਹ ਵੀ ਸਾਰਾ ਕੰਪਲੀਟ ਸੈੱਟ ਹੈ, ਆਪਾਂ ਵਿਦ ਡਿਵਾਈਡਰ ਦੇ ਨਾਲ ਅਠਵੰਜਾ ਹਜ਼ਾਰ ਰੁਪਏ ਦਾ ਦੇ ਰਹੇ ਹਾਂ ਤੇ ਸਾਰੇ ਪੰਜਾਬ ਦੇ ਵਿੱਚ ਇਹਦੀ ਵੀ ਡਿਲੀਵਰੀ ਫ੍ਰੀ ਹੈ।
ਹਾਂ
ਮੇਨ ਤਾਂ ਜਿਹੜੇ ਸਾਡੇ ਸੋਫਿਆਂ ਤੇ ਕੱਪੜੇ ਲੱਗਦੇ ਨੇ, ਉਹ ਵੀ ਬਹੁਤ ਹੈਵੀ ਤੋਂ ਹੈਵੀ ਕੱਪੜਾ ਲੱਗਦਾ ਹੈਗਾ, ਵੀ ਦਸ ਦਸ ਹਜ਼ਾਰ ਰੁਪਏ ਦਾ ਕੱਪੜਿਆਂ ਦੇ ਵਿੱਚ ਹੀ ਬਹੁਤ ਫਰਕ ਨਿਕਲ ਜਾਂਦਾ ਹੈਗਾ।
ਹੂੰ ਕੱਪੜਾ ਮਾੜਾ ਲਾ ਦਿਓ ਤਾਂ ਦਸ ਹਜ਼ਾਰ ਰੁਪਈਆ ਸਸਤਾ ਪੈ ਜਾਂਦਾ ਯਾਰ, ਹਨਾ?
ਹਾਂਜੀ ਹਾਂ, ਹਾਂਜੀ
ਆ ਆ ਯਾਰ ਸਚਨ, ਪਹਿਲੇ ਹੀ ਪਹਿਲੀਆਂ ਦੇ ਵਿੱਚ ਇਹਨਾਂ ਦੀ ਵੀਡੀਓ ਪਾਈ ਸੀ, ਇਹ ਬੜੇ ਚੱਲੇ ਸੀ, ਬੜੇ ਮੰਗੇ ਸੀ ਲੋਕਾਂ ਨੇ ਆਹ, ਹਨਾ?
ਹਾਂਜੀ ਹਾਂ, ਇਸ ਤਰ੍ਹਾਂ ਵੀ ਡੈਕੋਰ ਦੀਆਂ ਸਾਡੇ ਕੋਲ ਕਈ ਆਈਟਮਾਂ ਹੋਣਗੀਆਂ, ਜਿਵੇਂ ਏਕ ਓਮਕਾਰ ਦੇ ਵਿੱਚ, ਓਮ ਦੇ ਵਿੱਚ, ਜਾਂ ਆਪਾਂ ਸ਼ੀਸ਼ੇ ਦੇਖ ਰਹੇ ਹਾਂ, ਜਾਂ ਲਾਈਟਾਂ ਵਾਲੇ ਆਪਾਂ ਸ਼ੀਸ਼ਿਆਂ ਵਾਲੇ ਕੰਸੋਲ ਟੇਬਲ ਦੇਖ ਰਹੇ ਹਾਂ, ਉਹਨਾਂ ਮੈਚਿੰਗ ਇਸ ਤਰ੍ਹਾਂ ਡੈਕੋਰੇਸ਼ਨ ਹੋਰ ਵੀ ਬਹੁਤ ਆਈਟਮਾਂ ਚੱਲਣਗੀਆਂ। ਹੋਰ ਤਾਂ ਹੋਰ ਇਹਦੇ ਵਿੱਚ ਵੀ ਆਪਾਂ ਕਸਟਮਾਈਜੇਸ਼ਨ ਕਰਵਾ ਸਕਦੇ ਹਾਂ, ਜਿਹੇ ਜਿਹੀ ਮਰਜ਼ੀ ਅਗਲਾ ਫੋਟੋ ਭੇਜ ਦੇ, ਆਪਾਂ ਹੂਬਹੂ ਉਹੀ ਚੀਜ਼ ਤਿਆਰ ਕਰਕੇ ਅਗਲੇ ਨੂੰ ਭੇਜ ਦਾਂਗੇ।
ਤੇ ਆਹ ਅਲਮਾਰੀਆਂ ਬਾਰੇ ਵੀ ਦੱਸ ਦੇ ਮੈਨੂੰ ਕੋਈ ਵਿਚਾਰ ਆ।
ਇਹ ਅਲਮਾਰੀਆਂ ਵੀ ਸਾਰੀਆਂ ਜਿਵੇਂ ਦੋ ਦੋ ਫੁੱਟ ਡੂੰਘੀਆਂ ਅਲਮਾਰੀਆਂ ਗੀਆਂ ਤੇ ਲਾਈਟਾਂ ਵਗੈਰਾ ਚੱਲਦੀਆਂ, ਸਾਰੇ ਅੱਡੋ ਅੱਡ ਮਾਡਲ ਨੇ, ਸਾਰੇ ਤਰ੍ਹਾਂ ਦੀ ਚੀਜ਼ ਮਿਲ ਜੂਗੀ ਜੀ।
ਹੂੰ ਹੂੰ ਚੱਲੀਏ ਹੋਰ ਦੇਖੀਏ, ਚਲੋ ਆ ਆ ਜਾ, ਆ ਜਾ ਕਰਨੇ ਬੰਦ ਕਰ ਲਾ, ਆ ਜਾ ਚੱਲ ਗਏ ਉਧਰ ਤਾਂ।
ਜੀ ਜੀ ਹਾਂ,
ਉਹ ਦਿਖਾ, ਉਹ ਦਿਖਾ, ਆਹ ਦਿਖਾ, ਆਹ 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 ਦੇਖ, ਆਹ ਚੀਜ਼ ਪਈ ਆ ਮੜੀ, ਇਹਦੇ ਉੱਤੇ ਲੱਗੂ ਸ਼ੀਸ਼ਾ।
ਹਾਂਜੀ, ਇਹਦੇ ਉੱਤੇ ਸ਼ੀਸ਼ਾ ਲੱਗੂਗਾ।
ਪਹਿਲਾਂ ਮੈਨੂੰ ਐ ਲੱਗਿਆ ਵੀ ਸੰਦੂਖ ਮੁੱਦਾ ਮਾਰਿਆ ਪਿਆ, ਹਨਾ
ਇਹ ਸਾਰਾ ਡਾਈਨਿੰਗ ਟੇਬਲ ਬਣਿਆ ਹੋਇਆ ਜੀ, ਸਾਰਾ ਪਿਓਰ ਟਾਹਲੀ ਦੇ ਵਿੱਚ ਡਾਈਨਿੰਗ ਟੇਬਲ ਬਣਿਆ ਹੋਏਗਾ ਤੇ ਪਿੱਤਲ ਦੀ ਪੂਰੀ ਗਾਰੰਟੀ ਆਪਣੀ।
ਯਾਰ, ਗੱਲ ਬਣੀ ਪਈ ਯਾਰ, ਮੜਿਆ ਪਿਆ ਹੈ, ਕਾਹਨੂੰ ਗੱਲਾਂ ਕਰਦਾ ਫਿਰ
ਹਾਂਜੀ ਹਾਂ, ਜੇ ਕਿਸੇ ਕੋਲ ਸਪੇਸ ਘੱਟ ਹੈ ਤਾਂ ਉਹਦੇ ਵਾਸਤੇ ਬਹੁਤ ਵਧੀਆ ਆਪਸ਼ਨ ਹੈ ਜੀ ਇਹ।
ਯਾਰ। ਐਂ ਕਰ ਦੇਂਗਾ ਜੇ ਮੰਨ ਕੇ ਚੱਲ ਕਿਸੇ ਨੇ ਐਡਾ ਹੀ ਬਣਾਉਣਾ ਇਹ ਜਿਹਾ?
ਆਹ ਦੇਖੋ, ਫੋਰ ਸੀਟਰ ਹੈ, ਪਰ ਇਹਦੇ ਪਿੱਤਲ ਨਹੀਂ ਲੱਗਾ। ਜੇ ਪਿੱਤਲ ਲਵਾਉਣਾ, ਪਿੱਤਲ ਬਣ ਲੱਗ ਜੂਗਾ ਇਹਦੇ ਤੇ।
ਓਏ ਹੋਏ ਹੋਏ ਹੋਏ, ਪਿੱਤਲ ਲੱਗ ਜੂ।
ਹਾਂ, ਇਹ ਵੀ ਸਾਰਾ ਟਾਹਲੀ ਦੇ ਵਿੱਚ ਬਣਿਆ ਹੋਇਆ ਹੈਗਾ।
ਲੈ
ਹੋਰ ਤਾਂ ਹੋਰ ਆਪਾਂ ਇੰਡੋਰ ਤਾਂ ਇਹਨੂੰ ਰੱਖ ਹੀ ਸਕਦੇ, ਜੇ ਆਪਾਂ ਲਾਉਂਜ ਏਰੀਆ ਦੇ ਵਿੱਚ ਬਾਹਰ ਵੀ ਰੱਖਣਾ, ਮੀਂਹ ਕਣੀ ਪੈਂਦਾ ਰਹੇ, ਵਾਟਰਪ੍ਰੂਫ ਵਧੀਆ, ਤਾਂ ਵੀ ਕੋਈ ਚੱਕਰ ਨਹੀਂ ਹੈਗਾ ਇਹਦਾ।
ਵਾਟਰਪ੍ਰੂਫ ਗੱਦੀ ਵੀ ਵਾਟਰਪ੍ਰੂਫ ਹੈ,
ਗੱਦੀ ਵੀ ਵਾਟਰਪ੍ਰੂਫ ਹੈ, ਮੀਂਹ ਕਣੀ ਪੈਂਦੀ ਰਹੇ ਕੋਈ ਚੱਕਰ ਨਹੀਂ ਹੈਗਾ।
ਤੇ ਇਹਦੇ ਤੇ ਵੀ ਦੇ ਦੇ ਕੋਈ ਆਫਰ ਉਫਰ। ਓਏ ਇਹ ਤੇ ਦੇ ਦੇ। ਓਏ ਓਏ ਹੋਏ ਹੋਏ, ਮਾਰੇਗਾ ਉਹ ਕਿਸੇ ਨੂੰ, ਇਹਨੂੰ ਮਾਰੇਗਾ ਉਹ ਕਰਨਿਆ। ਆਹ ਦੇਖ।
ਇਹ ਕੈਨੇਡਾ ਜਾਣਾ ਹੈਗਾ ਜੀ। ਇਹ ਜਿਹੜਾ ਸੈਟਅਪ ਹੈ, ਇਹਦਾ ਚੈਸਟਰ ਬਣਿਆ ਹੋਇਆ, ਸਾਈਡ ਟੇਬਲ ਬਣਿਆ ਤੇ ਕਿੰਗ ਸਾਈਜ਼ ਦੇ ਵਿੱਚ ਬੈੱਡ ਬਣਿਆ ਹੋਇਆ ਹੈਗਾ। ਗਾਹਕ ਨੇ ਸਾਨੂੰ ਫੋਟੋ ਭੇਜੀ ਸੀ ਵੀ ਚੀਜ਼ ਇਹੋ ਜਿਹੀ ਬਣਾਉਣੀ ਹੈ, ਮੈਂ ਤੁਹਾਨੂੰ ਦਿਖਾਉਣਾ ਗਾਹਕ ਨੇ ਕਿਹੜੀ ਫੋਟੋ ਭੇਜੀ ਸੀ ਤੇ ਹੂਬਹੂ ਆਪਾਂ ਉਹੀ ਚੀਜ਼ ਗਾਹਕ ਨੂੰ ਰੈਡੀ ਕਰਕੇ ਦਿੱਤੀ ਹੈ।
ਹੂੰ ਯਾਰ ਓਏ ਹੋਏ, ਮੈਂ ਨਾ ਇਹਦੀ ਤਾਂ ਰੀਲ ਪਾਉਣੀ ਪਊ ਕੱਲਿਆਂ ਦੀ ਬਣਾ ਕੇ।
ਆਹ ਦੇਖੋ।
ਆਹ ਬਣਾਇਆ ਸੀ ਓਏ, ਦੇਖੀ ਆਹਾ, ਜੇ ਦਿਖ ਜੂ ਤੇਰੇ ਕੈਮਰੇ 'ਚ। ਦਿਸ ਗਿਆ, ਦਿਸ ਗਿਆ, ਦਿਸ ਗਿਆ। ਆਹ ਮੰਗਾਇਆ ਸੀ ਤੇ ਇਹ ਉਦੋਂ ਗਾਂ ਵਾਲੀ ਚੀਜ਼ ਬਣਾਤੀ, ਤੇ ਆਹਾ ਨਾਲ ਸਚਨ ਆਹਾ ਵੀ ਕਰਤਾ।
ਹਾਂਜੀ ਹਾਂ, ਇਹ ਹਾਂ ਇਹ ਇਹ ਉਧਰ ਚੱਲਦੀ ਹੈ ਜੀ ਕੈਨੇਡਾ ਕੰਨੀ, ਜਿਵੇਂ ਚੈਸਟਰਫੀਲਡ ਬੈੱਡ ਬਣੇ ਹੋਏ ਨੇ। ਇਹ ਸੌਰੀ ਚੈਸਟਰ ਬਣਿਆ ਹੋਇਆ ਹੈਗਾ, ਇਹਨੂੰ ਚੈਸਟਰ ਕਹਿੰਦੇ ਨੇ।
ਹੂੰ
ਡਰਾਅਰਸ ਬਣੇ ਹੋਏ ਨੇ ਕੋਈ ਸਮਾਨ ਵਗੈਰਾ ਰੱਖਣ ਨੂੰ।
ਹੂੰ
ਇਹ ਕੈਨੇਡਾ ਦਾ ਕਿੰਗ ਸਾਈਜ਼ ਬੈੱਡ ਬਣਿਆ ਹੋਇਆ ਹੈਗਾ।
ਇਹ ਬਈ ਭਰਾਵੋ ਗਾਹਾਂ ਗੱਲਾਂ ਐਵੇਂ ਤਾਂ ਨਹੀਂ ਬਾਹਰਲੇ ਮੁਲਕਾਂ ਵਾਲੇ ਫਿਰ ਬਈ ਕੁਛ ਨਾ ਕੁਛ ਤਾਂ ਕਰਨਿਆ। ਤੂੰ ਤਾਂ ਜਾ ਜੂ ਕੇ ਆਇਆ ਪੁੱਤ, ਤੈਨੂੰ ਤਾਂ ਵੱਧ ਪਤਾ ਹੋਊਗਾ। ਹੈਂ, ਤੇ ਆਹ ਕਿੱਥੇ ਜਾਣਾ?
ਨਹੀਂ, ਇਹ ਲੋਕਲੀ ਇੰਡੀਆ ਵਾਸਤੇ ਹੀ ਬਣਿਆ ਹੋਇਆ ਹੈਗਾ ਜੀ।
ਅੱਛਾ, ਇਹ ਇੱਧਰ ਹੀ ਆ। ਅੱਛਾ, ਇਹ ਵੇਚਣ ਵਾਸਤੇ ਪਿਆ ਹੈ ਹਜੇ।
ਜੀ ਜੀ ਹਾਂ, ਇਹ ਵੇਚਣ ਵਾਸਤੇ ਪਿਆ ਹੈਗਾ
ਮਤਲਬ ਜਿਹੜੇ ਇਸ ਫਲੋਰ ਤੇ ਆਪਾਂ ਦਿਖਾ ਰਹੇ ਆ, ਇਹ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਬਾਹਰਲਿਆਂ ਦੀ ਚੋਇਸ ਤੇ ਜ਼ਿਆਦਾ ਬਣੇ ਹੋਏ ਆ, ਹਨਾ?
ਜੀ। ਹਾਂ ਜੀ ਹਾਂ, ਜਿਵੇਂ ਆਹ ਬੈੱਡ ਬਣਿਆ ਹੋਇਆ ਹੈਗਾ, ਇਹ ਆਸਟ੍ਰੇਲੀਅਨ ਕੁਈਨ ਸਾਈਜ਼ ਬੈੱਡ ਬਣਿਆ ਹੋਇਆ ਹੈਗਾ।
ਹੂੰ
ਇਹ ਵੀ ਆਸਟ੍ਰੇਲੀਆ ਜਾਣਾ ਹੈਗਾ, ਕੁਈਨ ਸਾਈਜ਼ ਬੈੱਡ।
ਲੈ ਆ ਆਸਟ੍ਰੇਲੀਆ, ਆਸਟ੍ਰੇਲੀਆ ਵਾਲੇ ਤਾਂ ਸਾਰੀ ਕੰਧ ਜਿੱਡਾ ਜਿੱਡਾ ਬਣਾਉਂਦੇ ਹੈਂ।
ਹਾਂਜੀ ਹਾਂਜੀ ਹਾਂ, ਸਹੀ ਗੱਲ ਹੈ। ਅਪਾਰਟਮੈਂਟ 'ਚ ਇਹ ਅਗਲਾ ਛੋਟਾ ਹੋਵੇ ਪਰ ਅਗਲਾ ਬੈੱਡ ਤਾਂ ਪੂਰਾ ਤਕੜੇ ਵੱਡੇ ਤੋਂ ਵੱਡਾ ਬਣਾਉਂਦਾ ਹੈਗਾ।
ਓਏ ਆਹ ਦੇਖ, ਓਏ ਆਹ ਦੇਖ, ਆਹ ਦੇਖ ਇੱਧਰ, ਆਹਾ ਡਾਈਨਿੰਗ ਟੇਬਲ।
ਇਹ ਡਾਈਨਿੰਗ ਟੇਬਲ ਦਾ ਬਹੁਤ ਹੀ ਸੋਹਣਾ ਕਨਸੈਪਟ ਹੈ। ਜੇ ਆਪਾਂ ਮਾਰਬਲ ਵੀ ਦੇਖੀਏ, ਅੰਦਰ ਨੂੰ ਟੇਪਰ ਕੀਤਾ ਹੋਇਆ, ਸਾਈਡਾਂ ਤੋਂ ਦੇਖਣ ਨੂੰ ਬਹੁਤ ਜ਼ਿਆਦਾ ਸਲੀਕ ਲੱਗਦਾ ਹੈਗਾ।
ਹੂੰ
ਮਾਰਬਲ ਦਾ ਟੇਬਲ ਬਹੁਤ ਜ਼ਿਆਦਾ ਐਲੀਗੈਂਟ ਜਿਹਾ ਲੱਗਦਾ, ਮਾਡਰਨ ਡਿਜ਼ਾਈਨ ਹੈ ਮਾਰਬਲ ਦੇ ਟੇਬਲ ਦਾ।
ਬਾਹਲਾ ਸੋਹਣੀ ਚੀਜ਼ ਬਣੀ ਹੈ ਯਾਰ ਸਚਨ, ਇਹੋ ਜਿਹੇ ਡਿਜ਼ਾਈਨ ਤੈਨੂੰ ਦਿੰਦਾ ਕੌਣ ਆ ਯਾਰ ਇਹ?
ਇੱਕ ਆਹ ਤੁਸੀਂ ਦੇਖੋ, ਇਹ ਕੈ- ਇਹ ਵੀ ਕੈਨੇਡਾ ਜਾਣਾ ਬੈੱਡ। ਇਹ ਕੈਨੇਡਾ ਦਾ ਕੁਈਨ ਸਾਈਜ਼ ਬਣਿਆ ਹੋਇਆ, ਥੋੜਾ ਇਨਕੰਪਲੀਟ ਹੈ। ਸਾਈਡਾਂ ਤੇ ਇਹਦੇ ਹਜੇ ਸਾਈਡ ਟੇਬਲ ਦੇ ਉੱਪਰ ਸ਼ੀਸ਼ੇ ਪੈਣੇ ਨੇ। ਇਹ ਜੇ ਤੁਸੀਂ ਦੇਖੋਗੇ, ਜਿਹੜੀ ਗੱਦੀਆਂ ਦੇ ਅੰਦਰੋਂ ਵੀ ਲਾਈਟਾਂ ਚੱਲ ਰਹੀਆਂ ਹੈਗੀਆਂ, ਜਿਹੜੇ ਕਿ ਉਹਨੂੰ ਜ਼ਿਆਦਾ ਹਾਈਲਾਈਟ ਕਰ ਰਹੀਆਂ ਹੈਗੀਆਂ ਪਿਛਲੀ ਬੈਕ ਨੂੰ।
ਇਹ ਜਗਦਾ ਭਾਈ ਇਹ ਤਾਂ। ਆ ਜਾ ਜਗਦਾ, ਇਧਰਲੇ ਪਾਸੇ ਆ ਜਾਓ। ਪ੍ਰੀਤ ਕੀ ਕਰੀ ਜਾਂਦਾ ਬੈਠਾ ਅੱਜ? ਆ ਜਾ ਇੱਧਰ ਦਿਖਾ ਖਾਂ ਕੁਛ। ਓਏ ਆ ਕੁਰਸੀਆਂ ਦੇਖੋ ਕਿੱਡੀਆਂ ਕਿੱਡੀਆਂ ਪਈਆਂ ਇਹਦੇ ਕੋਲੇ।
ਹਾਂਜੀ, ਇੱਧਰ ਵੀ ਸਾਰੇ ਨਵੇਂ।
ਆ ਆ ਕੱਲੋ ਹੀ ਵੇਚਣੀ ਆ ਆਹ?
ਹਾਂਜੀ ਹਾਂ, ਇਹ ਸਾਰੀ ਕਾਰਵਿੰਗ ਵਾਲੀ ਕੁਰਸੀ ਬਣੀ ਹੋਈ ਹੈ ਜੀ।
ਆਹਾ
ਹਾਂਜੀ,
ਲੈ ਆ ਕੱਲੇ ਹੀ ਕਿਸੇ ਨੇ ਬਾਪੂ ਵਾਸਤੇ ਲੈਣੀ ਆ, ਵੈਸੇ ਤਾਂ ਜਿੰਨੀਆਂ ਮਰਜ਼ੀ ਲੈ ਲਓ, ਕੋਈ ਦਿੱਕਤ ਨਹੀਂ। ਉਹ ਇੱਕ ਲਹਿਦੀ ਕਿਸਮ ਦੀ ਪਈ ਆ ਇੱਕ ਆਹ
ਆਹ ਦੇਖੋ, ਇਹ ਬਹੁਤ ਸੋਹਣੀ ਇਹ ਸਟੱਡੀ ਟੇਬਲ ਸਟੱਡੀ ਟੇਬਲ ਬਣਿਆ ਹੋਇਆ ਹੈਗਾ। ਇਹ ਸਾਰਾ ਬੰਦ ਹੋ ਜਾਂਦਾ ਗਾ, ਇਹ ਵੀ ਸਾਰਾ ਟਾਹਲੀ ਦੇ ਵਿੱਚ ਹੈ ਤੇ ਐਂ ਸਾਰਾ ਖੁੱਲ ਜਾਂਦਾ ਉੱਪਰ ਨੂੰ।
ਵੀ। ਆਹ ਦੇਖ ਕਿੱਡੀ ਸ਼ਾਨਦਾਰ ਚੀਜ਼ ਬਣੀ ਕਰਨੇ, ਤੂੰ ਕੈਮਰਾ ਪਰੇ ਹੀ ਲਈ ਫਿਰਦਾ, ਜਿਹੜੀਆਂ ਚੀਜ਼ਾਂ ਦਿਖਾਉਣ ਵਾਲੀਆਂ। ਦੇਖ ਪੁਰਾਣੇ ਸਮਿਆਂ 'ਚ ਨਾ ਜਦੋਂ ਅਸੀਂ ਕਰਨੇ ਨਿਆਣੇ ਸੀ ਪੁੱਤ, ਪੁੱਤ ਜਦੋਂ ਨਾ ਅਸੀਂ ਤੇਰੇ ਵਰਗੇ ਸੀ, ਉਦੋਂ ਸਾਡੇ ਸਾਡੇ ਜ਼ਮਾਨੇ ਜ਼ਮਾਨੇ 'ਚ ਨਾ ਪੁੱਤ ਐ ਟੀਵੀ ਦਾ ਸ਼ਟਰ ਜਿਹਾ ਖੁੱਲਦਾ ਹੁੰਦਾ ਸੀ। ਇਹ ਆਹ ਐ ਆਹ ਦੇਖ ਐ ਐ ਕਾਰੀਗਰ ਸਜਣ ਤੇਰੇ ਬਈ ਸਿਰਾ ਹੈ।
ਇਹ ਸਟੱਡੀ ਟੇਬਲ ਬਣਿਆ ਹੋਇਆ। ਆ ਵੀ ਜਿਹੜੀਆਂ ਚੇਅਰਾਂ ਨੇ, ਇਹ ਜਿਹੜਾ ਚੇਅਰ ਇਹ ਵੀ ਕੈਨੇਡਾ ਜਾਣੀਆਂ ਨੇ।
ਹੂੰ
ਸਾਰਾ ਟਾਵਲ ਵਾਲਾ ਹੈਵੀ ਕੱਪੜਾ ਲੱਗਿਆ ਹੋਇਆ ਹੈਗਾ, ਵੀ ਜਿਵੇਂ ਗਾਹਕ ਦੀ ਚੁਆਇਸ ਹੋਊਗੀ ਆਪਾਂ ਉਹੀ ਅਗਲੇ ਨੂੰ ਆਈਟਮ ਬਣਾ ਕੇ ਦੇ ਦਾਂਗੇ।
ਹੂੰ
ਆ ਤੇ ਇਹਦੇ ਨਾਲ ਦੀਆਂ ਪਿੱਛੇ ਡਾਈਨਿੰਗ ਵਾਲੀਆਂ ਚੇਅਰਾਂ ਪਈਆਂ, ਸੇਮ ਕਨਸੈਪਟ ਦੀਆਂ।
ਇਹ ਉੱਚੀਆਂ ਇੰਨੀਆਂ ਕਿਵੇਂ ਬਣਾਤੀਆਂ ਵੀ ਕਿਸੇ ਨੇ ਬੇਰ ਤੋੜਨੇ ਹੁੰਦੇ ਆ ਜਿਵੇਂ ਇਹਨਾਂ ਤੇ ਚੜ ਚੜ ਕੇ।
ਇਹ ਇਹ ਆਈਲੈਂਡ ਵਾਲੀਆਂ ਚੇਅਰਾਂ ਬਣੀਆਂ ਹੋਈਆਂ ਜੀ। ਮਤਲਬ ਆ ਵੀ ਦੇਖੋ, ਗਾਹਕ ਦਾ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣਾ।
ਹੈਂ
ਗਾਹਕ ਨੇ ਸਾਨੂੰ ਆਹ ਡਿਜ਼ਾਈਨ ਦਿੱਤਾ ਸੀ ਵੀ ਆਹ ਚੀਜ਼ ਰੈਡੀ ਕਰਨੀ ਆ, ਰੈਫਰੈਂਸ ਫੋਟੋ ਦਿੱਤੀ ਆ।
ਅੱਛਾ
ਡਾਈਨਿੰਗ ਦੀ ਚੇਅਰ ਆਹ ਬਣੀ ਹੋਈ ਆਈਲੈਂਡ ਦੀ ਚੇਅਰ ਆ, ਜਿਹੜੀਆਂ ਵੱਡੀਆਂ ਕਿਚਨ ਦੇ ਨਾਲ ਲੱਗਣ ਨੂੰ ਬਣੀਆਂ ਹੋਈਆਂ।
ਹਾਂ ਅੱਛਾ
ਅਸੀਂ ਹੂਬਹੂ ਜਮਾ ਸੇਮ ਚੀਜ਼ ਬਣਾ ਕੇ ਦਿੱਤੀ ਹੈ, ਤੁਸੀਂ ਇਹ ਦੇਖ ਸਕਦੇ ਹੋ, ਕਸਟਮਰ ਮਤਲਬ ਪੂਰਾ ਸੈਟੀਸਫਾਈ ਨੇ।
ਹੂੰ ਹੂੰ ਅੱਛਾ, ਕੋਈ ਉੱਚੇ ਬਈ ਵੱਡੀਆਂ ਲੱਤਾਂ ਵਾਲਾ ਵੀ ਬੰਦਾ ਹੁੰਦਾ ਕੋਈ, ਅਗਲੇ ਦੀ ਚੁਆਇਸ ਆ ਵੀ ਸਾਡੇ ਘਰੇ ਵੱਡੀ ਚੀਜ਼ ਪਈ ਹੋਵੇ।
ਹਾਂਜੀ ਹਾਂ,
ਹੈਂ ਆਹ ਸੀ ਆ ਆਹ ਦੇਖ, ਆਹ ਬੈੱਡ ਲੈ।
ਹਾਂਜੀ ਹਾਂਜੀ। ਆ ਆ ਵੀ ਜਿਵੇਂ ਬੈੱਡ ਬਣਿਆ ਵੀ ਉਸ ਇਹ ਨਿਊਜ਼ੀਲੈਂਡ ਜਾਣਾਗਾ, ਨਿਊਜ਼ੀਲੈਂਡ ਦਾ ਕੁਈਨ ਸਾਈਜ਼ ਬਣਿਆ, ਛਿਆਹਠ ਬਾਏ ਅੱਸੀ ਇਹਦਾ ਸਾਈਜ਼ ਆ।
ਹੈਂ ਆਹ ਨਾ ਪਹਿਲੀਆਂ 'ਚ ਬਰਫੀ ਜੀ ਤੇ ਲੱਗਿਆ ਹੁੰਦਾ ਸੀ ਇਹੋ ਜਿਹਾ ਪੰਨਾ ਜਿਹਾ ਹਨਾ।
ਹੁਣ ਆਪਾਂ ਇਹਨੂੰ ਹੈਵੀ ਕਰਕੇ ਬੈੱਡਾਂ ਦੇ ਵਿੱਚ ਵੀ ਲਾਉਣ ਲੱਗ ਗਏ ਜੀ।
ਹਾਂ ਇਧਰਲੇ ਪਾਸੇ ਲੈ ਆ ਆ ਟਾਲੀ ਵਾਲਾ ਪਿਆ, ਇਧਰਲੇ ਪਾਸੇ ਆਹ ਕੁਰਸੀ ਪਈ ਆ।
ਹਾਂ, ਪਿੱਤਲ ਵਾਲਾ।
ਮੈਂ ਕਹਿੰਦਾ ਯਾਰ ਜੇ ਦੁਨੀਆ ਭਰ ਦੀ ਲਹਿਦੀ ਆਈਟਮ ਦੇਖਣੀ ਆ ਸੱਜਣ ਕੋਲੇ ਆਓ। ਲੈ ਲੈ, ਨਾ ਇਹ ਲੋਹੇ ਦੀ ਆ ਨਾ ਇਹ ਲੱਕੜ ਦੀ ਆ, ਰਲਮਾ ਮਿਲਮਾ ਕੰਮ ਕੀਤਾ ਪਿਆ।
ਲੱਕੜ ਦੇ ਵਿੱਚ ਵੀ ਪਈ ਹੈ, ਮੈਟਲ ਦੇ ਵਿੱਚ ਵੀ ਪਈ ਹੈ।
ਆ ਹਜੇ ਬਣੀ ਜਾਂਦੀ ਆ, ਆਹ ਬਣੀ ਜਾਂਦੀ ਆ।
ਆ ਆ ਆ ਵੀ ਜਿਹੜਾ ਕਨਸੈਪਟ ਹੈ ਵੀ ਕੈਨੇਡਾ ਜਾਣਾਗਾ, ਤੇ ਆਹ ਇਹਦੇ ਨਾਲ ਦਾ ਕਸਟਮਰ ਦੇਖੋ ਆ ਡਾਈਨਿੰਗ ਤਿਆਰ ਕਰਵਾਏਗਾ।
ਮੈਨੂੰ ਯਾਰ ਸਚਨ ਹੋਰ ਗੱਲ ਦੱਸ,
ਹਾਂਜੀ
ਕਿਤੇ ਘੋੜਿਆਂ ਵਾਲਿਆਂ ਦੇ ਕੰਮ ਹੀ ਆਜੂ ਇਹ ਗੱਲ।
ਹਾਂਜੀ,
ਤੇਰੀਆਂ ਕੁਰਸੀਆਂ ਕੱਦ ਜ਼ਿਆਦਾ ਕਰਦੀਆਂ ਆਮ ਕੁਰਸੀ ਦੇ ਮੁਕਾਬਲੇ।
ਹਾਂ ਠੀਕ ਹੈ।
ਆਮ ਕੁਰਸੀ ਦਾ ਕੱਦ ਆ ਦੇਖ ਕਰਨਿਆ ਆਹਾ,
ਹਾਂ, ਇਹ ਡਾਈਨਿੰਗ ਵਾਲੀ ਚੇਅਰ ਹੋ ਗਈ।
ਇਹਦੀ ਕੁਰਸੀ ਦਾ ਕੱਦ ਆ ਆਹਾ। ਘੋੜਿਆਂ ਦੇ ਵਿੱਚ ਜਿਵੇਂ ਆਹ ਸੱਠ ਇੰਚ ਦਾ ਘੋੜਾ ਹੋ ਗਿਆ, ਆਹ ਬਹੱਤਰ ਇੰਚ ਦਾ ਘੋੜਾ ਹੋ। ਇਹ ਪਾਉਂਦਾ ਕੀ ਆ ਇਹ ਤੋਂ ਪਤਾ ਕਰੋ।
ਇਹ ਸਾਰੀਆਂ ਸਾਗਵਾਨ ਦੀਆਂ ਬਣੀਆਂ ਹੋਈਆਂ ਜੀ।
ਆਹ ਦੇਖ ਲੈ, ਲੈ ਆਹ ਪਈ ਆ ਏਡੀ, ਇਹ ਲੈ ਦੇ ਤਰ੍ਹਾਂ ਦੀਆਂ ਕੁਛ। ਓਏ ਓਏ ਆਹ ਦੇਖ ਓਏ, ਆਹ ਦੇਖ, ਆਹ ਦੇਖ, ਲੈ ਆਹ ਦੇਖ, ਇੱਧਰ ਝਾਕ ਬੈੱਡ।
ਇਹ ਵੀ ਕੈਨੇਡਾ ਦਾ ਕੁਈਨ ਸਾਈਜ਼ ਬੈੱਡ ਬਣਿਆ ਹੋਏਗਾ ਤੇ ਇਹਦੇ ਨਾਲ ਦਾ ਜਿਵੇਂ ਆਹ ਚੈਸਟ ਬਣਿਆ ਹੋਏਗਾ, ਡਰੈਸਰ ਬਣਿਆ ਹੋਏਗਾ।
ਮੈਂ ਤਾਂ ਕਿਹਾ ਕਿਤੇ ਬਾਜਾ, ਆਹ ਬਾਜਾ ਜਾਂ ਨਹੀਂ ਵਜਾਉਂਦੇ ਹੁੰਦੇ ਆਹ
ਉਹ ਜਿਹੜਾ ਉੱਧਰ ਪਿਆ ਸੀ ਉਹੀ
ਆਏ ਜੇ ਬਾਜੇ ਜੇ ਵਾਲਾ ਕੰਮ।
ਨਹੀਂ, ਉਹ ਪਿੱਛੇ ਫਰੇਮ ਲੱਗੂਗਾ ਇਹਦੇ ਤੇ ਡਰੈਸਰ ਬਣੂਗਾ ਇਹ ਪਿੱਛੇ, ਜਦੋਂ ਫਰੇਮ ਕੱਸਿਆ ਗਿਆ, ਸ਼ੀਸ਼ਾ ਪੈ ਕੇ ਉਹ ਡਰੈਸਰ ਬਣੂ, ਡਰੈਸਿੰਗ ਟੇਬਲ ਇਹ ਬੈੱਡ ਦੇ ਨਾਲ ਦੀ ਮੈਚਿੰਗ ਦਾ।
ਆਹਾ ਹੂੰ
ਇਹ ਵੀ ਕੈਨੇਡਾ ਜਾਣਾ ਜੀ।
ਕਮਾਲ ਹੋਈ ਪਈ ਆ, ਕਮਾਲ ਹੋਈ ਪਈ ਆ। ਤੇ ਆਹ ਬੜੀ ਸਿੰਪਲ ਜੀ ਚੀਜ਼ ਬਣੀ ਆ ਆਹਾ।
ਹਾਂਜੀ, ਇਹ ਸਾਰਾ ਸਿੰਪਲ ਸੋਬਰ ਜਿਹਾ ਬੈੱਡ ਬਣਿਆ ਹੋਏਗਾ, ਵਧੀਆ ਰਾਇਲ ਕਲਾਸ ਜਿਹਾ ਬੈੱਡ ਹੈ, ਸਿੰਪਲ ਸੋਬਰ ਹੈ, ਹੋਰ ਤਾਂ ਹੋਰ ਤੇ ਸਸਤਾ ਵੀ ਹੈ।
ਹੂੰ ਸਸਤਾ ਵੀ ਆ ਤੇ ਸੋਹਣਾ ਵੀ ਆ,
ਜੀ ਹਾਂ, ਸਸਤੇ ਦੇ ਨਾਲ ਸੋਹਣਾ ਵੀ ਹੈ ਤੇ ਮਟੀਰੀਅਲ ਵੀ ਗੁੱਡ ਹੈ ਤੇ ਗਾਰੰਟੀ ਵੀ ਪੂਰੀ ਹੈ।
ਸਿਰਾ ਵੀ ਆ। ਤੇ ਆਹ ਜੇ ਸਚਨ ਕਿਸੇ ਨੇ ਯਾਰ ਬਾਗ ਬੂਗ ਚ ਰੱਖਣੀਆਂ ਹੋਣ,
ਹਾਂ, ਇਹ ਆਊਟਡੋਰ ਦੇ ਵਾਸਤੇ ਚੇਅਰਾਂ ਬਣਿਆ, ਜਿਹੇ ਜਿਹਾ ਮਰਜ਼ੀ ਆਪਾਂ ਇਹਨੂੰ ਪੇਂਟ ਕਰ ਸਕਦੇ ਹਾਂ।
ਕਿੱਡੀ ਫੰਨੇ ਚੀਜ਼ ਆ।
ਮੀਂਹ ਕਣੀ ਪੈਂਦੀ ਰਹੇ ਤਾਂ ਵੀ ਕੋਈ ਚੱਕਰ ਨਹੀਂ।
ਹੈਂ
ਹਜੇ ਤੋਂ ਉੱਪਰ ਗੱਦੀਆਂ ਆਉਣੀਆਂ ਹੈਗੀਆਂ, ਕੁਸ਼ਨਸ ਰੱਖੇ ਜਾਣੇ ਨੇ। ਅੱਜ ਇਹਦੇ ਨਾਲ ਦੇ ਮੈਂ ਤੁਹਾਨੂੰ ਹੋਰ ਵੀ ਡਿਜ਼ਾਈਨ ਦਿਖਾਉਣਾਗਾ ਆਊਟਡੋਰ ਦੇ ਵਿੱਚ ਲੱਗਣ ਵਾਲੇ।
ਹੂੰ ਚਲੋ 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 ਚਲੋ, ਆ ਜਾ ਮੇਰਾ ਸ਼ੇਰ, ਆ ਜਾ ਮੇਰਾ ਸ਼ੇਰ। ਇਹ ਤਾਂ ਅੱਜ ਸੱਪ ਹੀ ਕੱਢੀ ਤੁਰਿਆ ਜਾਂਦਾ ਓਏ।
ਜਿਵੇਂ ਆਹ ਇਸ ਤਰ੍ਹਾਂ ਝੂਲਾ ਆ ਗਿਆ, ਜਾਂ ਮੈਂ ਇਸ ਤਰ੍ਹਾਂ ਦੀਆਂ ਆਹ ਕੁਰਸੀਆਂ ਆ ਗਈਆਂ ਆਊਟਡੋਰ ਦੇ ਵਿੱਚ ਰੱਖਣ ਵਾਲੀਆਂ।
ਲੈ ਲੈ, ਇਹ ਇੱਕ ਆ ਬੜੀ ਆਈਟਮ ਪਈ ਆ ਕਮਾਲ। ਆਹਾ, ਆ ਤੁਸੀਂ ਦੇਖੀ ਨਹੀਂ ਹੋਣੀ ਕਿਤੇ।
ਇਹ ਪਲਾਸਟਿਕ ਦੀ ਕੁਰਸੀ ਹੈ, ਨੀਲ ਕਮਲ ਕੰਪਨੀ ਦੀ ਹੈ ਤੇ ਲੈਦਰ ਦੀ ਗੱਦੀ ਲੱਗੀ ਹੋਈ ਹੈ।
ਲੈ ਲੈ, ਨਾਲੇ ਗਾਰੰਟੀ ਵਾਲੀ ਚੀਜ਼ ਆ ਨੀਲ ਕਮਲ ਵਾਲਿਆਂ ਦੀ।
ਜਿਵੇਂ ਮਰਜ਼ੀ ਇੰਡੋਰ ਦੇ ਵਿੱਚ ਯੂਜ਼ ਕਰ ਲਓ। ਹਾਂ, ਤਿੰਨ ਸਾਲ ਦੀ ਗਾਰੰਟੀ ਹੈ, ਟੁੱਟ ਗਈ ਕਰਕੇ ਬਦਲ ਕੇ ਨਵੀਂ ਮਿਲ ਜੂਗੀ।
ਤੇ ਆਹ ਦੇਖ, ਆਹ ਦੇਖ ਕਰਨੇ ਕਰਨੇ, ਆਹ ਦੇਖ, ਗਾਹ ਨਾ ਲੰਘ ਜੀ ਪੁੱਤ, ਗਾਹਾਂ ਨਾ ਲੰਘ ਜੀ। ਆਹ ਦੇਖ ਕਿੱਡੀ ਆਈਟਮ, ਫੰਨੇ ਆਈਟਮਾਂ ਨਾਲ ਜਾਇਜ਼ ਰੇਟ ਵਾਲੀ ਆ।
ਹਾਂਜੀ ਹਾਂ, ਇਸ ਤਰ੍ਹਾਂ ਦੀ ਚੀਜ਼ਾਂ ਡਿਲੀਵਰੀਆਂ ਸਾਰੇ ਪੰਜਾਬ ਦੇ ਵਿੱਚ ਅਸੀਂ ਫ੍ਰੀ ਦਿੰਦੇ ਹਾਂ ਤੇ ਰੇਟ ਵੀ ਜਿਹੇ ਜਿਹਾ ਅਸੀਂ ਦੇ ਦਾਂਗੇ ਪੰਜਾਬ ਦੇ ਵਿੱਚ ਉਹ ਕਿਤੇ ਨਹੀਂ ਇਹੋ ਜਿਹਾ ਰੇਟ ਮਿਲਣਾ।
ਹੈਂ ਹੂੰ
ਜਿਵੇਂ ਇਸ ਤਰ੍ਹਾਂ ਸੋਫਾ ਸੈੱਟ ਦੀਆਂ ਦਸ ਦਸ ਹਜ਼ਾਰ ਰੁਪਏ ਪਰ ਕੁਰਸੀ ਰੇਟ ਮੰਗਦੇ ਨੇ, ਉਸ ਹਿਸਾਬ ਨਾਲ ਇਹ ਟੇਬਲ ਸਮੇਤ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਸੈੱਟ ਪੈ ਗਿਆ, ਪਰ ਆਪਾਂ ਤੀਹ ਬੱਤੀ ਹਜ਼ਾਰ ਰੁਪਏ ਦੇ ਵਿੱਚ ਇਸ ਤਰ੍ਹਾਂ ਸੈੱਟ ਦੇ ਦਾਂਗੇ।
ਹੂੰ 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 ਤੇ ਨਾਲੇ ਇਹਨੂੰ ਵੀ ਬਾਹਰ ਰੱਖ ਲਓ,
ਹਾਂ, ਇਹ ਹਾਂ ਮੀਂਹ ਕਣੀ ਪੈਂਦਾ ਰਹੇ ਲਾਊਂਜ ਏਰੀਆ ਦੇ ਵਿੱਚ ਜਿਵੇਂ ਮਰਜ਼ੀ ਹੈ, ਕੋਈ ਚੱਕਰ ਨਹੀਂ ਹੈਗਾ।
ਇਹ ਆਊਟਡੋਰ ਰੱਖਣ ਵਾਲੀ ਚੀਜ਼ ਆ।
ਹੂੰ ਆਹ ਜਿਵੇਂ ਮੈਟਲ ਦਾ ਸੋਫਾ, ਸਾਰਾ ਲੋਹੇ ਦਾ ਲੋਹੇ ਦਾ ਸਾਰਾ ਸੋਫਾ ਬਣਿਆ ਹੋਇਆ, ਮੈਟਲ ਫਰੋਸਟ ਕੀਤੀ ਹੋਈ ਹੈ ਕਿ ਇਹਨੂੰ ਜੰਗ ਵਗੈਰਾ ਨਹੀਂ ਲੱਗਦੀ।
ਹਾਂ ਹੂੰ ਹੂੰ ਅੱਛਾ
ਇਹ ਵੀ ਸਾਰਾ ਵਾਟਰਪ੍ਰੂਫ ਕੱਪੜਾ ਲੱਗਿਆ ਹੋਇਆ ਇਹਦੇ ਤੇ।
ਅੱਛਾ, ਤੇ ਇਹ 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 ਵੀ ਬਾਹਰ ਵਾਸਤੇ ਬਣਾਤਾ, ਜਿਵੇਂ ਪੂਲ ਪਾਲ ਕਿਸੇ ਦੇ ਬਣਿਆ ਹੋਇਆ ਬਾਹਰਲੇ ਪਾਸੇ ਹੈ, ਉੱਥੇ ਬਹਿ ਕੇ।
ਹਾਂ ਹਾਂ, ਇਹ ਵੀ ਬਾਹਰ ਵਾਸਤੇ ਹੈ ਜੀ। ਹਾਂਜੀ ਹਾਂ, ਮੀਂਹ ਕਣੀ ਦਾ ਕੋਈ ਚੱਕਰ ਨਹੀਂ ਹੈਗਾ ਇਹਦੇ ਤੇ ਜੀ।
ਠੀਕ ਆ, ਹੁਣ ਨਿੱਤ ਅਗਲਾ ਅੰਦਰ ਥੋੜੋ ਕਰੂਗਾ।
ਆ ਵੀ ਜਿਵੇਂ ਬਾਹਰਲੇ ਸੋਫੇ ਦਾ ਡਿਜ਼ਾਈਨ ਹੀ ਆ। ਆਹ ਦੇਖੋ ਤੁਸੀਂ, ਐਂ ਲੱਗਦਾ ਮੈਂ ਇੰਡੋਰ ਵਾਲਾ ਸੋਫਾ ਹੋਵੇ, ਇੰਨਾ ਸੋਹਣਾ ਸੋਫਾ ਲੱਗਦਾ, ਪਰ ਇਹ ਵੀ ਬਾਹਰਲੇ ਸੋਫੇ ਦਾ ਡਿਜ਼ਾਈਨ ਹੀ ਹੈ।
ਹਾਂ, ਇਹ ਇਹਦੇ ਉੱਤੇ ਵੀ ਵਾਟਰਪ੍ਰੂਫ ਆ ਕੰਮ।
ਵਾਟਰਪ੍ਰੂਫ ਕੱਪੜਾ ਗਾ, ਮੀਂਹ ਕਣੀ ਪਵੇ, ਬਾਕੀ ਬਾਹਰ ਵਾਸਤੇ ਬਣਿਆ, ਸਨੋ ਪਵੇ ਲਾਊਂਜ ਏਰੀਆ ਦੇ ਵਿੱਚ ਨਾ ਧੁੱਪ ਕਣੀ ਦਾ ਕੋਈ ਚੱਕਰ ਇਹਨੂੰ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਹਨੂੰ ਦਿੱਕਤ ਨਹੀਂ ਆਉਂਦੀ।
ਹੂੰ ਮੈਂ ਨਾ ਯਾਰ ਕਮਾਲ ਐਟਮਾਂ ਹੀ ਸਾਰੀਆਂ ਅੱਜ ਦਿਖਾਈਆਂ ਤੂੰ। ਆਹਾ ਲੈ, ਆਹ ਦੇਖ ਲੋਹੜੇ ਲਿਆਂਦੇ ਪਏ ਆ ਲੈ।
ਇਹ ਵੀ ਆਊਟਡੋਰ ਵਾਸਤੇ ਹੈ ਜੀ। ਇਹ ਵੀ ਟੀ ਸੈੱਟ ਕਹਿ ਸਕਦੇ ਹਾਂ ਆਪਾਂ।
ਹੂੰ ਦੇਖ ਕਿੱਡੀ ਫੰਨੇ ਐਟਮਾਂ ਹੈ
ਉਹ ਦੇਖਣ ਨੂੰ ਛੋਟੀ ਲੱਗਦੀ ਹੈ, ਪਰ ਜੇ ਵੱਡਾ ਸਿਆਣਾ ਬੰਦਾ ਵੀ ਬੈਠੇ ਫਿਰ ਵੀ ਕੰਫਰਟੇਬਲ ਆਈਟਮ ਇਹ।
ਯਾਰ। ਕੁੱਲ ਮਿਲਾ ਕੇ ਇਹਦੇ ਕੋਲੇ ਕੁੱਲ ਸਾਈਜ਼ ਦੀ ਕੁਰਸੀ ਆ, ਨਿੱਕੀ, ਵੱਡੀ, ਵੱਡੀ, ਉਦੋਂ ਵੱਡੀ।
ਹਾਂਜੀ ਹਾਂ,
ਆਹ ਦੇਖ, ਆਹ ਬਣੀ ਜਾਂਦੀ ਕਿੱਡੀ ਘੈਂਟ ਆਈਟਮ। ਆਹ ਬੈਂਤ ਜੀ ਦੇਖ ਕਿੱਡੀ ਵਧੀਆ ਪਾਈ ਐ ਇਹਨੇ, ਕਿੰਨੀ ਸੋਹਣੀ ਲੱਗਦੀ ਆ। ਲੈ ਆਹ ਕੁਰਸੀ ਹਜੇ ਕੰਪਲੀਟ ਨਹੀਂ
ਵੀ ਆਪਾਂ ਆਈਟਮ ਅਗਲੇ ਨੂੰ ਕੱਚੀ ਵੀ ਦਿਖਾ ਦਿੰਦੇ ਹਾਂ ਵੀ ਆਪਾਂ ਲੱਕੜ ਲਾਈ ਕਿਹੜੀ ਹੈ, ਵੀ ਇਹ ਟਾਹਲੀ ਕਹੇ ਟਾਹਲੀ ਲੱਗੂ, ਸਾਗਵਾਨ ਕਹੇ ਸਾਗਵਾਨ ਲੱਗੂ।
ਤੇ ਕੰਪਲੀਟ ਨਹੀਂ, ਤੇ ਇਹ ਮੂੰਹੋਂ ਬੋਲਦੀ ਆ, ਬਾਜਾਂ ਮਾਰਦੀ ਆ ਗਾਹਕ ਨੂੰ ਬਾਜਾਂ ਇਹ।
ਜੀ
ਹੈਂ, ਇਧਰਲੇ ਪਾਸੇ ਦੇਖੋ ਯਾਰ, ਅੱਜ ਤਾਂ ਦੇਖੋ ਦੁਨੀਆ ਦੇ ਤਮਾਸ਼ੇ ਦੇਖੋ। ਲੈ ਆਹ ਬਣੇ ਪਏ ਆ, ਲੈ ਆ ਵੀ ਹਜੇ ਅਨਕੰਪਲੀਟ ਆ। ਇਹ ਉਹ ਆ ਜਿਹਨੂੰ ਕਹਿੰਦੇ ਕਾਰਵਿੰਗ ਵਾਲੇ ਸੋਫੇ।
ਹਾਂਜੀ, ਇਹ ਵੀ ਕਾਰਵਿੰਗ ਵਾਲਾ ਸੋਫਾ ਸਾਰਾ ਟੋਟਲੀ ਸਾਗਵਾਨ ਦੇ ਵਿੱਚ ਬਣਿਆ, ਮੂਹਰੇ ਪਿਆ ਗਾ ਤੁਹਾਡੇ, ਵੀ ਕਿਤੇ ਵੀ ਦੂਜੀ ਡੇਕ ਦੀ ਜਾਂ ਕਿਸੇ ਹੋਰ ਅਦਰ ਲੱਕੜ ਦੀ ਪੱਚਰ ਨਹੀਂ ਲੱਗੀ ਹੋਈ।
ਚੱਲ ਕਿਸੇ ਹੋਰ ਛੱਤ ਤੇ ਚੱਲ ਗਏ। ਚੱਲ ਆਹ ਸੇ ਇਧਰਲੇ ਪਾਸੇ ਆਹ ਕਿਵੇਂ ਏਡੇ ਭੰਡਾਰ ਭਰੇ ਪਏ ਆ।
ਹਾਂਜੀ, ਇਹ ਇਹ ਤਾਂ ਸਟਾਕ ਰੱਖਿਆ ਹੋਇਆ ਜੀ ਸਾਰਾ।
ਸਚਨ ਨੇ ਮੰਨ ਲਓ ਇੱਕ ਚੀਜ਼ ਆਉਂਦੇ ਆਉਂਦੇ ਨੇ ਮੈਨੂੰ ਬਾਹਲੀ ਕੰਮ ਦੀ ਕਹਿਤੀ, ਸਚਨ ਕਰ ਦਈਏ ਫਾਇਦਾ ਗਾਹਕਾਂ ਦਾ।
ਜੀ ਹਾਂਜੀ ਹਾਂ
ਲੈ ਬਾਈ ਗੱਲ ਲਿਆਵਾਂ, ਇੱਕ ਤਾਂ ਹੁੰਦਾ ਦੁਕਾਨਦਾਰ ਆਪ ਦਾ ਫਾਇਦਾ ਸੋਚ ਕੇ ਗਾਹਕਾਂ ਦਾ ਫਾਇਦਾ ਸੋਚਦਾ, ਇੱਕ ਹੁੰਦਾ ਡਾਇਰੈਕਟ ਗਾਹਕਾਂ ਦਾ ਹੀ, ਇਕੱਲਿਆਂ ਗਾਹਕਾਂ ਦਾ ਫਾਇਦਾ।
ਜੀ ਹਾਂ,
ਆ ਜਿਹੜੇ ਵੀਡੀਓ ਦੇ ਪਾਰਟ ਤੱਕ ਮੇਰੀ ਤੱਕ ਕੋਈ ਬੰਦਾ ਆ ਚੁੱਕਿਆ, ਤਿੰਨ ਸੋਫੇ ਪਏ ਆ ਸਿੰਗਲ ਸਿੰਗਲ ਪੀਸ।
ਤਿੰਨ ਸੋਫੇ ਨੇ, ਸਿੰਗਲ ਸਿੰਗਲ ਪੀਸ ਨੇ, ਤੇ ਉਹਦੇ ਨਾਲ ਦਾ ਜੇ ਗਾਹਕ ਸਕਰੀਨਸ਼ਾਟ ਕਰ ਕੱਢ ਕੇ ਸਾਨੂੰ ਭੇਜੂਗਾ ਵੀ ਇਹਦੇ ਨਾਲ ਦਾ ਸੋਫਾ ਹੋਰ ਬਣਾ ਦਿਓ ਤੇ ਆਹ ਰੇਟ ਦੇ ਵਿੱਚ ਬਣਾ ਦਿਓ, ਵੀ ਆਪਣਾ ਪੂਰਾ ਜਵਾਬ ਹੈ, ਆਪਾਂ ਬਣਾ ਨਹੀਂ ਸਕਦੇ ਉਹ ਰੇਟਾਂ ਦੇ ਵਿੱਚ।
ਹੂੰ ਹੂੰ ਹੂੰ
ਤੇ ਸੋਫੇ ਇਹ ਨੇ, ਸਾਰੀ ਸਾਗਵਾਨ ਦੀ ਲੱਕੜ ਦੇ ਵਿੱਚ ਬਣਿਆ ਹੋਇਆ, ਸਾਗਵਾਨ ਦੀ ਤਸੱਲੀ ਕਰਵਾ ਦਾਂ ਇਕੱਲੀ ਇਕੱਲੀ ਪੱਚਰ ਦੀ।
ਹੂੰ ਹੂੰ
ਤਿੰਨ ਸੀਟਰ, ਵਨ ਵਨ ਸੀਟਰ, ਆਹ ਤਿੰਨ ਸੀਟਰ ਪਿਆਗਾ, ਟੇਬਲ ਪਿਆ ਤੇ ਇਹਦੇ ਨਾਲ ਸ਼ੀਸ਼ਾ ਗਾ।
ਹੂੰ
ਮਾਰਕੀਟ ਦੇ ਵਿੱਚ ਜੇ ਕੋਈ ਘੱਟੋ ਘੱਟ ਰੇਟ ਵੀ ਇਹਦਾ ਕਹੂਗਾ ਅਠਾਰਾਂ ਹਜ਼ਾਰ ਰੁਪਏ ਪਰ ਸੀਟ ਤੋਂ ਥੱਲੇ ਨਹੀਂ ਦੇਣਾ।
ਹੂੰ ਹੂੰ
ਅਠਾਰਾਂ ਹਜ਼ਾਰ ਰੁਪਏ ਹਿਸਾਬ ਨਾਲ ਡੇਢ ਲੱਖ ਤੋਂ ਪਲੱਸ ਦਾ ਸੋਫਾ ਬਣ ਜੂ।
ਹੂੰ
ਇਹ ਮੈਂ ਇਕੱਲਾ ਇੱਕ ਸਿੰਗਲ ਪੀਸ ਦੀ ਗੱਲ ਕਰ ਰਿਹਾ, ਮੈਂ ਸਾਰਾ ਸਿੰਗਲ ਪੀਸ ਸਿਰਫ ਤੇ ਸਿਰਫ ਇੱਕ ਲੱਖ ਬਾਈ ਹਜ਼ਾਰ ਰੁਪਏ ਦਾ ਦੇ ਦੂੰਗਾ।
ਹੂੰ ਇੱਕ ਲੱਖ ਬਾਈ ਹਜ਼ਾਰ ਰੁਪਈਏ ਦੇ ਵਿੱਚ ਆਹ ਦੇਖੋ ਆਹ ਮਿਲਦਾ ਨਾਲ, ਇਹ ਸਿੰਗਲ ਪੀਸ ਕਰਕੇ ਮਿਲਦਾ ਵੀ ਜੇ ਕੋਈ ਬੰਦਾ ਸਕਰੀਨਸ਼ਾਟ ਕਹਿ ਕੇ ਕਹੂਗਾ, ਸਚਨ ਨੂੰ ਕਹੂਗਾ ਤਾਂ ਇਹ ਡੇਢ ਲੱਖ ਦਾ ਹੀ ਮਿਲੂਗਾ।
ਥ੍ਰੀ ਸੀਟਰ ਤਾਂ ਅਠਾਰਾਂ ਹਜ਼ਾਰ ਰੁਪਏ ਪਰ ਸੀਟ ਆ ਫਿਰ ਇਹ ਵੀ ਬੰਦਾ ਬਾਕੀ ਆਪੇ ਹੀ ਕੈਲਕੂਲੇਟ ਕਰ ਲੇ।
ਹਾਂ
ਜੇ ਤੇ ਦੇਖਾਂਗੇ ਥ੍ਰੀ ਸੀਟਰ ਤੇ ਵੀ ਬਹੁਤ ਹੈਵੀ ਕਢਾਈ ਹੋਈ ਵੀ ਆ, ਤੇ ਇਹਦੇ ਤੇ ਤਾਂ ਹੋਈ ਵੀ ਆ, ਥ੍ਰੀ ਸੀਟਰ ਉਹ ਤੇ ਵੀ ਹੋਈ ਵੀ ਆ ਤੇ ਉਹ ਤੇ ਵੀ ਹੋਈ ਵੀ ਆ।
ਹੂੰ ਹੂੰ
ਚੈਂਪੀਅਨ ਕਲਰ ਵੱਜਿਆ ਹੋਇਆ ਤੇ ਪੰਜ ਸਾਲ ਦੀ ਇਹਦੇ ਨਾਲ ਗਾਰੰਟੀ ਵੀ ਆ। ਹਾਂਜੀ ਹਾਂ, ਜਿੱਦੋਂ ਤੋਂ ਵਿਕੂਗਾ ਪੰਜ ਸਾਲ ਦੀ ਇਹਦੇ ਨਾਲ ਗਾਰੰਟੀ ਹੈ।
ਅੱਛਾ, ਪੰਜ ਸਾਲ ਦੀ ਗਾਰੰਟੀ ਉਹਦੇ ਤੋਂ ਸ਼ੁਰੂ ਹੋਊਗੀ ਜਿੱਦੇ ਦਾ ਵਿਕੂਗਾ।
ਅਸੀਂ ਸਟਾਕ ਕਲੀਅਰ ਕਰਨਾਗਾ, ਇਹ ਪੁਰਾਣੇ ਰੇਟਾਂ ਨੂੰ ਸਾਡਾ ਸਮਾਨ ਬਣਿਆ ਹੋਇਆ ਹੈਗਾ, ਅਸੀਂ ਤੇ ਕੋਈ ਹੋਰ ਨਵੇਂ ਡਿਜ਼ਾਈਨ, ਅੱਜ ਕੱਲ੍ਹ ਦੇ ਹੋਰ ਨਵੇਂ ਡਿਜ਼ਾਈਨ ਲਾਉਣੇ ਨੇ।
ਹੂੰ ਹੂੰ
ਇੱਕ ਸਾਡਾ ਸੋਫਾ ਆਫਰ ਤੇ ਹੈਗਾ ਆਹ, ਇਹਨੂੰ ਜਿਹੜੀ ਲੈਦਰ ਵੀ ਲੱਗੀ ਹੈ ਨਾ, ਸਾਢੇ ਤੇਰਾਂ ਸੌ ਰੁਪਏ ਮੀਟਰ ਵਾਲੀ ਇਹਨੂੰ ਲੈਦਰ ਲੱਗੀ ਹੋਈ ਹੈ।
ਆਹਾ ਆ ਇਹ ਇੰਨਾ।
ਹਾਂਜੀ ਹਾਂ, ਇਹਦੀ ਜਿਹੜੀ ਐਲ ਸ਼ੇਪ ਬਣੀ ਹੈ ਤੇਰਾਂ ਬਾਏ ਤੇਰਾਂ ਦਾ ਸੋਫਾ ਬਣਿਆ ਹੋਇਆ, ਤੇਰਾਂ ਇੱਧਰ ਤੋਂ ਲੈ ਕੇ ਉਧਰਲੇ ਖੁੰਝੇ, ਉੱਧਰ ਤੋਂ ਲੈ ਕੇ ਉਧਰਲੇ ਖੁੰਝੇ ਤੱਕ, ਤਕਰੀਬਨ ਪੰਜ ਸੀਟਾਂ ਇੱਧਰ ਬਣੀਆਂ ਹੋਈਆਂ, ਪੰਜ ਸੀਟਾਂ ਉੱਧਰ ਬਣੀਆਂ ਹੋਈਆਂ, ਇੱਕ ਕਾਰਨਰ ਤੇ ਸੀਟ ਹੋ ਗਈ, ਕੋਈ ਪੂਰੀ ਪੰਚਾਇਤ ਬਹਿ ਜੂਗੀ ਇਹਦੇ ਤੇ।
ਹੂੰ ਹੂੰ ਹਾਂ ਹਾਂ
ਮੁੱਕ ਦੀ ਗੱਲ ਇਹ ਹੈ, ਇਹ ਆਪਣੇ ਕੋਲ ਐਲ ਸ਼ੇਪ ਹੈ, ਜੇ ਬੰਦਾ ਕੋਈ ਇਹਦੇ ਨਾਲ ਟੇਬਲ ਵੀ ਬਣਾ ਦੋ ਤਾਂ ਹੈ ਨਹੀਂ, ਇਹਦੇ ਨਾਲ ਦੀ ਹੋਰ ਚੀਜ਼ ਬਣਾ ਦੋ ਤਾਂ ਹੈ ਨਹੀਂ।
ਹੂੰ ਹਾਂ
ਤੇ ਇਹ ਆਪਾਂ ਕੰਪਲੀਟ ਜਿਹੜਾ ਸੈੱਟ ਹੈ, ਇਹ ਆਪਾਂ ਅਗਲੇ ਨੂੰ ਸਿਰਫ ਦੇ ਦਾਂਗੇ ਪਚਵੰਜਾ ਹਜ਼ਾਰ ਰੁਪਏ ਦਾ।
ਹੂੰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਸੁਣੋ, ਮੈਂ ਆਮ ਇਹਦੀ ਸਚਨ ਦੇ ਵੀਡੀਓ ਤੇ ਆ ਕੇ ਕਹਿ ਦਿੰਨਾ ਹੁੰਨਾ ਕਿ ਜੇ ਕਿਸੇ ਨੇ ਕਸਟਮਾਈਜ਼ ਕਰਾਉਣਾ ਕਰਾ ਲਓ, ਇਹ ਕਸਟਮਾਈਜ਼ ਨਹੀਂ ਹੋਣਾ।
ਜੀ ਹਾਂ, ਜੇ ਮਤਲਬ ਬੰਦੇ ਨੇ ਇਹ ਇਕੱਲਾ ਸੋਫਾ ਜਮਾ ਸਾਮਾ ਬਣਾਉਣਾ ਹੋਵੇ ਤਾਂ ਸੋਫਾ ਅਗਲੇ ਨੂੰ ਪਚਾਸੀ ਹਜ਼ਾਰ ਤੋਂ ਨੱਬੇ ਹਜ਼ਾਰ ਰੁਪਏ ਦਾ ਸੋਫਾ ਪਊਗਾ ਮੇਰੇ ਰੇਟਾਂ ਦੇ ਮੁਤਾਬਕ, ਮੇਰੇ ਆਫਰ ਦੇ ਰੇਟਾਂ ਦੇ ਮੁਤਾਬਕ।
ਹੂੰ
ਮਾਰਕੀਟ ਦੇ ਵਿੱਚੋਂ ਪਤਾ ਕਰੂਗਾ ਤਾਂ ਇੰਨੇ ਦਾ ਵੀ ਨਹੀਂ ਮਿਲਣਾ।
ਪਰ ਆਪਾਂ ਇਹ ਸਾਰਾ ਕੰਪਲੀਟ ਜਿਹੜੀ ਐਲ ਸ਼ੇਪ ਹੈ ਸਿਰਫ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹੂੰ
ਨਾ ਇਹ ਤੇ ਇੱਕ ਰੁਪਏ ਦੀ ਬਾਰਗੇਨਿੰਗ ਹੈ, ਠੀਕ ਹੈ ਨਾ ਜੀ, ਤੇ ਨਾ ਇਹਦੀ ਡਿਲੀਵਰੀ ਫ੍ਰੀ ਹੈ।
ਹੂੰ
ਇਹ ਪਚਵੰਜਾ ਹਜ਼ਾਰ ਰੁਪਏ ਜਿੱਥੇ ਵੀ ਜਾਣਾ ਤਾਂ ਡਿਲੀਵਰੀ ਇਹਦੀ ਅਲੱਗ ਲੱਗੂ।
ਹੂੰ
ਪਚਵੰਜਾ ਹਜ਼ਾਰ ਰੁਪਏ ਦਾ ਆਪਾਂ ਇਹ ਐਲ ਸ਼ੇਪ ਸੋਫਾ ਦੇ ਦਾਂਗੇ,
ਇਹ ਕੋਈ ਕਸਟਮਾਈਜ਼ ਨਹੀਂ ਹੋਣਾ, ਕੋਈ ਇਹਦੇ ਚ ਕਲਰ ਚੁਆਇਸ ਨਹੀਂ, ਇਹੀ ਕਲਰ ਲੈਣਾ ਤੁਸੀਂ, ਆਹ ਹੀ ਚੀਜ਼ ਲੈਣੀ ਆ, ਤਾਂ ਇਹ ਪਚਵੰਜਾ ਹਜ਼ਾਰ।
ਇਹੀ ਕਲਰ। ਹਾਂਜੀ ਹਾਂ, ਹਾਂਜੀ। ਵੀ ਦੂਜਾ ਸੋਫਾ ਬਣੂ ਤਾਂ ਅੱਠ ਹਜ਼ਾਰ ਰੁਪਏ ਪਰ ਸੀਟ ਨੂੰ ਬਣੂਗਾ, ਤੇ ਅੱਠ ਹਜ਼ਾਰ ਪਰ ਸੀਟ ਦੇ ਮੁਤਾਬਕ ਪਚਾਸੀ ਤੋਂ ਨੱਬੇ ਹਜ਼ਾਰ ਰੁਪਏ ਦਾ ਸੋਫਾ ਬੈਠੂਗਾ, ਪਰ ਆਪਾਂ ਇਹ ਸਾਰੀ ਐਲ ਪਚਵੰਜਾ ਹਜ਼ਾਰ ਰੁਪਏ ਦੀ ਦੇ
ਹਾਂ ਹੂੰ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹਦੇ 'ਚ ਵੀ ਕਸਟਮਾਈਜੇਸ਼ਨ ਦੀ ਕੋਈ ਆਪਸ਼ਨ ਨਹੀਂ, ਉਹਦੇ 'ਚ ਵੀ ਕਸਟਮਾਈਜੇਸ਼ਨ ਦੀ ਕੋਈ ਆਪਸ਼ਨ ਨਹੀਂ।
ਦਾਂਗੇ, ਕੋਈ ਆਪਸ਼ਨ ਨਹੀਂ ਹੈਗੀ। ਹਾਂਜੀ ਹਾਂ
ਹਾਂ, ਇੱਕ ਸੋਫਾ ਆਪਣੇ ਕੋਲੇ ਹੋਰ ਪਿਆ, ਪਰ
ਹਾਂ ਇੱਕ ਸੋਫਾ ਇਹ ਪਿਆ, ਸੋਫਾ ਬਹੁਤ ਸ਼ਾਨਦਾਰ ਹੈ, ਇਹ ਸਾਰਾ ਟਾਲੀ ਦੇ ਵਿੱਚ ਬਣਿਆ ਹੋਇਆ ਹੈਗਾ।
ਪਰ ਵੀਰੇ ਤੁਹਾਨੂੰ ਮੈਂ ਇੱਕ ਗੱਲ ਸੱਜਣੋਂ ਦੱਸ ਦਿੰਨਾ ਵੀ ਜਾਂ ਫਿਰ ਆਹ ਲੈ ਜਾਓ, ਤੇ ਜੇ ਬਣਵਾਉਣ ਤੌਰ ਤੇ ਤਾਂ ਇਹ ਮਹਿੰਗਾ ਬਹੁਤ ਪਊ।
ਹਾਂਜੀ, ਮੈਂ ਕਹਿੰਦਾ ਇਹ ਸਾਰਾ ਕੰਪਲੀਟ ਸੋਫਾ ਆਪਾਂ ਦੋ ਕੁਰਸੀਆਂ ਦੇ ਭਾਅ 'ਚ ਹੀ ਦੇ ਦਾਂਗੇ। ਹੋਰ ਤਾਂ ਹੋਰ ਆਪਾਂ ਕੱਲੇ ਕੁਰਸੀ, ਕੱਲੀ ਕੁਰਸੀ ਵੀ ਜਿਹੜੀ ਮਾਰਕੀਟ ਦੇ ਵਿੱਚ ਲੈਣ ਜਾਵਾਂਗੇ, ਟਾਲੀ ਦੀ ਇਹ ਕੁਰਸੀ ਪੈਂਤੀ ਹਜ਼ਾਰ ਰੁਪਏ ਦਾ ਇੱਕ ਕੁਰਸੀ ਘੱਟ ਨਹੀਂ ਪੈਣੀ, ਸੱਤਰ ਹਜ਼ਾਰ ਰੁਪਏ ਦਾ ਪ੍ਰਾਈਸ ਟੈਗ ਲੱਗਿਆ ਹੋਊਗਾ। ਮੈਂ ਤੁਹਾਨੂੰ ਦੱਸਦਾ ਇਹ ਸੋਫਾ ਕਿੰਨੇ ਦਾ ਪੈ ਜਾਊਗਾ
ਹੂੰ ਹੂੰ ਇਹ ਸੋਫੇ 'ਚ ਕਸਟਮਾਈਜੇਸ਼ਨ ਦੀ ਕੋਈ ਆਪਸ਼ਨ ਨਹੀਂ, ਕੋਈ ਚੀਜ਼ ਤੁਸੀਂ ਇਹ 'ਚੋਂ ਛੱਡ ਕੇ ਨਹੀਂ ਜਾ ਸਕਦੇ, ਸਾਰਾ ਲੈਣਾ ਪੈਣਾ ਸੈੱਟ।
ਜੀ। ਪਚਾਸੀ ਹਜ਼ਾਰ ਰੁਪਏ ਦੇ ਵਿੱਚ ਟੂ ਸੀਟਰ, ਉਧਰ ਵਾਲੀ ਟੂ ਸੀਟਰ ਤੇ ਦੋ ਕਿੰਗ ਚੇਅਰਾਂ, ਚਾਰ ਨਗ ਮਿਲਣਗੇ ਪਚਾਸੀ ਹਜ਼ਾਰ ਰੁਪਏ ਦੇ ਵਿੱਚ।
ਹੂੰ ਹੂੰ ਹੂੰ
ਇਹਦੀ ਸੀਟਰ ਕਪੈਸਿਟੀ ਹੈਗੀ ਹੈ ਛੇ ਸੀਟਰ ਦੀ, ਠੀਕ ਹੈ ਜੀ।
ਹੂੰ
ਪਰ ਜੇ ਆਪਾਂ ਕੁਰਸੀ ਲੈਣਾ, ਕਿਤੇ ਵੀ ਲੈਣਾ ਤਾਂ ਡੇਢ ਸੀਟ ਦੇ ਵਿੱਚ ਬੰਦਾ ਲਾਉਂਦਾ ਹੈਗਾ, ਤੇ ਆਪਾਂ ਦੇਖੀਏ ਤਾਂ ਸੱਤ ਸੱਤ ਸੀਟਾਂ ਬਹਿ ਗਈਆਂ, ਤੇ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਆਪਾਂ ਦੋ ਇਹ ਸੀਟਾਂ ਤੇ ਦੋ ਸੀਟਾਂ ਆਪਾਂ ਦੇ ਦਾਂਗੇ।
ਹੂੰ ਹੂੰ
ਪਰ ਜੇ ਬੰਦੇ ਨੇ ਇਕੱਲੀ ਇਹ ਕੱਪੜਾ ਲਾ ਕੇ, ਇਹ ਕੱਪੜਾ ਹੀ ਬਹੁਤ ਸੁਪੀਰੀਅਰ ਲੱਗਿਆ, ਇਹ ਕੱਪੜਾ ਲਾਉਣਾਗਾ, ਇਸ ਤਰ੍ਹਾਂ ਦੀ ਲੱਕੜ ਲਾਉਣੀ ਤੇ ਇਸ ਤਰ੍ਹਾਂ ਦੀ ਪਾਲਿਸ਼ ਕਰਾਉਣੀ ਆ, ਤਾਂ ਇਹ ਜਿਹੇ ਰੇਟਾਂ ਨੂੰ ਇਹ ਹੈ ਨਹੀਂ। ਇਹ ਇਕੱਲਾ ਸੋਫਾ ਪੰਦਰਾਂ ਹਜ਼ਾਰ ਰੁਪਇਆ ਪਰ ਸੀਟ ਅਸੀਂ ਉਹ ਦਵਾਂਗੇ, ਪਰ ਇਹ ਸਾਰਾ ਕੰਪਲੀਟ ਸੋਫਾ ਅਸੀਂ ਸੱਤ ਸੀਟਾਂ ਦਾ ਅਸੀਂ ਸਿਰਫ ਪਚਾਸੀ ਹਜ਼ਾਰ ਰੁਪਏ ਦੇ ਦਾਂਗੇ।
ਹਾਂ, ਇਹਦੇ 'ਚ ਫਿਰ ਕਸਟਮਾਈਜੇਸ਼ਨ ਦੀ ਆਪਸ਼ਨ ਨਹੀਂ, ਇਹਦੇ ਵਿੱਚ ਡਿਲੀਵਰੀ ਕੋਈ ਫ੍ਰੀ ਨਹੀਂ।
ਡਿਲੀਵਰੀ ਕੋਈ ਫ੍ਰੀ ਨਹੀਂ ਇਹਦੇ 'ਚ, ਇਹ 'ਚ ਕਸਟਮਾਈਜੇਸ਼ਨ ਦੀ ਆਫਰ ਨਹੀਂ ਵੀ ਜੋ ਇਹੋ ਜਿਹੇ ਰੇਟ ਨੇ ਫਾਈਨਲ ਤੇ ਐਂਡ ਰੇਟ ਨੇ, ਇਹ ਅਸੀਂ ਇੱਕ ਸਟਾਕ ਕਲੀਅਰ ਕਰਨਾ ਬਸ, ਹੋਰ ਕੋਈ ਚੱਕਰ ਨਹੀਂ।
ਹੂੰ
ਤੇ ਗਾਰੰਟੀ ਇਹਦੀ ਫੁੱਲ ਹੈ। ਬੰਦਾ ਵੀਡੀਓ ਦੇਖ ਕੇ ਆਇਆ ਸੋਚੇ ਵੀ ਤਾਂ ਇਹ ਘੱਟ ਰੇਟਾਂ ਦੇ ਵਿੱਚ ਵੇਚਦੇ ਹੋਣਗੇ ਵੀ ਕੁਆਲਿਟੀ ਮਾੜੀ ਬਣ ਗਈ ਹੋ ਕਿਤੇ, ਕੁਆਲਿਟੀ ਬਹੁਤ ਘੈਂਟ ਹੈ, ਗਾਰੰਟੀ ਫੁੱਲ ਹੈ ਇਹਦੀ।
ਹੂੰ ਹਾਂ, ਤੇ ਹੁਣ ਅੱਜ ਗਏ ਆਪਾਂ ਇੱਕ ਉਧਰਲੇ ਪਾਸਿਓਂ ਚੱਲੀਏ ਫਿਰ ਦੂਜੇ ਜਿਹੜੇ ਹੁਣ ਤੁਹਾਡੇ ਕੋਲ ਸਟਾਕ 'ਚ ਕਸਟਮਾਈਜੇਸ਼ਨ ਦੇ ਵੀ ਅੰਡਰ ਹੈਗੇ ਆ, ਤੇ ਸਟਾਕ ਵੀ ਜਿੰਨਾ ਕੋਈ ਚੱਕਣਾ ਚਾਹਵੇ ਚੱਕ ਸਕਦੇ ਆ, ਹਨਾ, ਜਿੰਨੀ ਵੀ ਗਿਣਤੀ 'ਚ ਬਣਾਉਣਾ ਚਾਹਵੇ ਬਣਵਾ ਸਕਦੇ ਆ।
ਹਾਂਜੀ ਹਾਂ ਜੀ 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 ਹਾਂ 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 ਹਾਂਜੀ ਹਾਂ,
ਹੁਣ ਆਪਾਂ ਉਧਰਲੇ ਪਾਸੇ ਆ ਜਾਂਦੇ।
ਬਣਵਾ ਸਕਦਾ, ਬਣਵਾ ਸਕਦਾ। ਹਾਂਜੀ ਹਾਂ,
ਤਾਂ ਹੁਣ ਇੱਕ ਮੈਨੂੰ ਸਭ ਤੋਂ ਘੈਂਟ ਚੀਜ਼ ਲੱਗੀ ਸੀ, ਇੱਥੇ ਪਿਆ ਕਾਰਵਿੰਗ ਵਾਲਾ ਸੋਫਾ, ਆਹਾ,
ਕਾਰਵਿੰਗ ਵਾਲਾ ਸੋਫਾ ਆਮ ਤੌਰ ਤੇ ਕਿਸੇ ਕੋਲ ਡਿਜ਼ਾਈਨ ਇੱਕ ਹੁੰਦੇ ਨੇ, ਦੋ ਹੁੰਦੇ ਨੇ, ਤਿੰਨ ਹੁੰਦੇ ਨੇ, ਹੱਦ ਚਾਰ ਹੁੰਦੇ ਨੇ।
ਹਨਾ ਜੀ ਜੀ।
ਆਪਣੇ ਕੋਲ ਇਹੋ ਜਿਹੇ ਰੇਟਾਂ ਦੇ ਵਿੱਚ ਹੀ ਇਹਦੇ ਵਿੱਚ ਹੀ ਪੰਜ ਤੋਂ ਛੇ ਡਿਜ਼ਾਈਨ ਅਵੇਲੇਬਲ ਮਿਲ ਜਾਣਗੇ।
ਹੂੰ
ਜੇ ਕੋਈ ਅਵੇਲੇਬਲ ਨਹੀਂ, ਅਗਲੇ ਨੂੰ ਕੁਆਲਿਟੀ ਦਿਖਾ ਗਿਆ, ਉਹਨੂੰ ਕੱਚਾ ਮਟੀਰੀਅਲ ਦਿਖਾ ਦਾਂਗੇ।
ਹੂੰ ਹੂੰ
ਰਾਅ ਦੇ ਵਿੱਚ ਨਹੀਂ ਨਹੀਂ ਕੋਈ ਦਿਖਾਉਂਦਾ ਸੀ, ਸਾਡੀ ਪ੍ਰੋਡਕਸ਼ਨ ਸਾਰੀ ਇਹਦੀ ਆਪਦੀ ਹੈ, ਅਸੀਂ ਰਾਅ ਦੇ ਵਿੱਚ ਵੀ ਦਿਖਾ ਦਾਂਗੇ।
ਹੂੰ
ਹੈਵੀ ਜਕਾਰਡ ਕੱਪੜਾ ਲੱਗਿਆ ਹੋਇਆ, ਇਹ ਵੀ ਕਸਟਮਾਈਜ਼ ਹੋ ਜੂ। ਬਾਹਾਂ ਤੇ ਬੈਕਿੰਗ ਵਾਲਾ ਕੱਪੜਾ, ਇਹ ਵੀ ਕਸਟਮਾਈਜ਼ ਹੋ ਜੂਗਾ। ਤੁਸੀਂ ਰੇਟ ਸੁਣ ਕੇ ਤਾਂ ਹੈਰਾਨ ਹੋ ਜਾਓਗੇ ਕਿ ਆਪਾਂ ਸਾਰਾ ਕੰਪਲੀਟ ਸੈੱਟ ਤਿੰਨ ਦੋ ਦੋ ਡਿਵਾਈਡਰ, ਟੇਬਲ ਦੇ ਨਾਲ ਸ਼ੀਸ਼ਾ ਵੀ ਕਿੰਨੇ ਦਾ ਦੇ ਦਾਂਗੇ?
ਜੀ। ਕਿੰਨੇ ਦਾ ਦੇ ਦੋਗੇ ਬੋਲ?
ਇਹ ਆਪਾਂ ਸਾਰਾ ਕੰਪਲੀਟ ਸੈੱਟ ਸਿਰਫ ਤੇ ਸਿਰਫ ਗਾਹਕ ਨੂੰ ਨੱਬੇ ਹਜ਼ਾਰ ਰੁਪਏ ਦਾ ਦੇ ਦਾਂਗੇ।
ਘਰੇ ਪਹੁੰਚੂਗਾ?
ਡਿਲੀਵਰੀ ਫ੍ਰੀ ਸਾਰੇ ਪੰਜਾਬ 'ਚ।
ਕਲਰ ਆਪਸ਼ਨ ਹੈਗੀ ਆ ਨਾ?
ਵਾਧੂ ਨੇ ਜੀ ਕਲਰ ਆਪਸ਼ਨ ਆ, ਗਾਰੰਟੀ ਫੁੱਲ ਹੈ ਜੀ ਇਹਦੀ।
ਗਾਰੰਟੀ ਹੈਗੀ ਆ ਨਾ ਇਹਦੇ ਨਾਲ? ਇਹ ਆਹ ਸਾਰੇ ਕਾਸੇ ਵਾਲਾ ਹੈਗਾ ਸੱਜਣੋ, ਇਹਦੇ 'ਚ ਇੱਕ ਅੱਧੀ ਸ਼ੀਟ ਵੱਧ ਘੱਟ ਕਰਨੀ ਆ, ਕਰ ਸਕਦੇ
ਹਾਂਜੀ ਹਾਂ, ਕਰ ਸਕਦਾ। ਇਹ ਚ ਕਸਟਮਾਈਜ਼ਰ ਡਿਜ਼ਾਈਨ ਦੀ ਵੀ ਹੋ ਜੂ, ਰੰਗਾਂ ਦੀ ਵੀ ਹੋ ਜੂ। ਇੱਕ ਹੋਰ ਬਹੁਤ ਸ਼ਾਨਦਾਰ ਡਿਜ਼ਾਈਨ ਨਵਾਂ ਆਇਆਗਾ, ਇਹਨੂੰ ਦੁਬਈ ਵਾਲਾ ਡਿਜ਼ਾਈਨ ਕਹਿੰਦੇ ਨੇ।
ਜੀ।
ਦੁਬਈ ਦੇ ਵਿੱਚ ਇਹ ਸੋਫਾ ਪਿਆਗਾ, ਇਹਦੀ ਰੰਗਾਂ ਦੀ ਚੁਆਇਸ ਹੋਰ ਕਾਫੀ ਮਿਲ ਜੂਗੀ।
ਓਏ ਹੋਏ ਹੋਏ ਹੋਏ, ਆਹ ਸ਼ੇਪ
ਇਹ ਵੀ ਜਿਵੇਂ ਤਿੰਨ ਦੋ ਦੋ ਹੈ, ਪ੍ਰਾਈਸ ਇਹਦਾ ਵੀ ਸੇਮ ਹੋਊਗਾ।
ਜੀ। ਹੂੰ ਹੂੰ
ਤੁਸੀਂ ਕੱਪੜਾ ਦੇਖ ਸਕਦੇ ਹੋ ਕਿੰਨਾ ਹੈਵੀ ਲੱਗਿਆ ਹੋਇਆਗਾ।
ਹੂੰ
ਤਿੰਨ ਪਲੱਸ ਦੋ ਪਲੱਸ ਦੋ ਤੇ ਇਹਦੇ ਨਾਲ ਦਾ ਹੀ ਸੋਫੇ ਦੇ ਨਾਲ ਦਾ ਹੀ ਟੇਬਲ ਮਿਲ ਜੂਗਾ ਤੇ ਇਹਦੇ ਸੋਫੇ ਦੇ ਨਾਲ ਦੇ ਡਿਵਾਈਡਰ ਮਿਲ ਜੂਗਾ, ਜਿਵੇਂ ਆਪਾਂ ਉੱਧਰ ਦੇਖ ਕੇ ਹਟੇ ਆ।
ਹੂੰ
ਇਹ ਵੀ ਨੌ ਸੀਟਾਂ ਦਾ ਪੂਰਾ ਕੰਪਲੀਟ ਸੈੱਟ ਹੋਊਗਾ, ਟੇਬਲ ਵੀ ਹੋਊਗਾ ਇਹਦੇ ਨਾਲ, ਸ਼ੀਸ਼ਾ ਵੀ ਹੋਊਗਾ ਇਹਦੇ ਨਾਲ ਦੇ।
ਹੂੰ ਹੂੰ
ਇਹ ਵੀ ਆਪਾਂ ਨੱਬੇ ਹਜ਼ਾਰ ਰੁਪਏ ਦੇ ਦਾਂਗੇ। ਵੀ ਗਾਹਕ ਨੂੰ ਆਪਾਂ ਉਲਝਾਉਣ ਵਾਲੀ ਗੱਲ ਨਹੀਂ ਕਰਾਂਗੇ ਵੀ ਇਹ ਭੋਰਾ ਡਿਜ਼ਾਈਨ ਦਾ ਫਰਕ ਆ ਗਿਆ, ਇਹ ਤਾਂ ਜੀ ਇੰਨੇ ਦਾ ਹੈਗਾ, ਆਉਣ ਤੋਂ ਬਾਅਦ ਆਪਾਂ ਕਹਾਂਗੇ ਸੇਮ ਰੇਟਾਂ ਨੂੰ ਦੇ ਦਾਂਗੇ, ਕੋਈ ਚੱਕਰ ਨਹੀਂ ਹੈਗਾ।
ਹਾਂ ਵੀ ਇਹ ਤੇ ਮਹਿੰਗਾ ਹੋ ਗਿਆ ਜੀ, ਸਸਤਾ, ਉਹ ਗੱਲ ਹੈ ਨਹੀਂ ਗੀ।
ਹਾਂ, ਉਹ ਉਹ ਗੱਲ ਹੈ ਨਹੀਂ ਉਲਝਾਉਣ ਵਾਲੀ ਕੋਈ ਗੱਲ ਨਹੀਂ, ਉਹ ਸਾਰੀ ਸਾਫ਼ ਸੁਥਰੀ ਗੱਲ ਹੋਊਗੀ ਜਿਹੜੀ ਹੋਊਗੀ।
ਚੱਲ ਬਈ ਸੱਜਣ, ਚੱਲ ਬਈ ਸੱਜਣ, ਚੱਲ ਬਈ ਸੱਜਣ, ਅੱਜ ਅੱਜ ਕਰਨਾ ਇਹ ਇਹਦਾ ਦਿਲ ਵੱਡਾ ਕੀਤਾ ਵਾ। ਅੱਜ ਦੀ ਰੈ ਰੂ ਘਰੇ ਹੋਈ ਵੀ, ਅੱਜ ਇਹ ਤੋਂ ਛੋਟਾਂ ਛਾਟਾਂ ਲੈ ਲਓ ਜਿੰਨੀਆਂ ਲਈਆਂ ਜਾਂਦੀਆਂ। ਆਜੋ। ਆ ਆ ਕੀ ਪਿਆ? ਆਹਾ ਆਹਾ,
ਇਹ ਇਹ ਟੂ ਸੀਟਰ ਹੈ, ਸਾਰੇ ਕੰਪਲੀਟ ਸੈੱਟ ਦਾ ਟੂ ਸੀਟਰ ਹੈ,
ਅੱਛਾ, ਕੰਪਲੀਟ ਸੈੱਟ ਦਾ ਟੂ ਸੀਟਰ ਹੈ। ਹੋਰ ਹੋ ਹੋ ਹੋਰ ਦੇ ਦੱਸ ਹੁਣ ਸਾਨੂੰ।
ਟੂ ਸੀਟਰ ਹੈ। ਹੋਰ ਬਈ ਆ ਤੁਹਾਨੂੰ ਆਫਰ ਦੇ ਦਾਂਗੇ, ਜਿਹੜੀ ਆਪਣੀ ਇਹ ਆਫਰ ਹੈ ਸਾਰੇ ਪੈਕੇਜ ਦੀ, ਜੇ ਕਿਸੇ ਨੇ ਸਾਰੇ ਘਰ ਦਾ ਸਮਾਨ ਲੈਣਾ, ਪੂਰੀ ਟੌਪ ਕੁਆਲਿਟੀ ਦਾ ਲੈਣਾ, ਤਾਂ ਇੰਨੇ ਘੱਟ ਰੇਟਾਂ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਸਮਾਨ ਨਹੀਂ ਮਿਲਦਾ।
ਹੂੰ
ਆਫਰਾਂ ਪੰਜਾਬ ਦੇ ਵਿੱਚ ਬਹੁਤ ਲਾ ਦੇਣਗੇ ਤੇ ਕੁਆਲਿਟੀ ਨਹੀਂ ਬੰਦਾ ਇਹ ਜਿਹੇ ਰੇਟਾਂ ਦੇ ਸਕਦਾ।
ਹੂੰ ਹੂੰ
ਕੁਆਲਿਟੀ ਸਾਡੀ ਕੀ ਵੱਖਰੀ ਹੈ, ਅਸੀਂ ਇਸ ਤਰ੍ਹਾਂ ਦੇ ਹੈਵੀ ਕਢਾਈ ਵਾਲੇ ਬੈੱਡ ਦੇ ਦਾਂਗੇ, ਸਾਰਾ ਪਲਾਈ ਬੋਰਡ ਦੇ ਵਿੱਚ ਬੈੱਡ ਬਣਿਆ ਹੋਊ, ਪੰਜ ਸਾਲ ਦੀ ਬੈੱਡ ਦੀ ਗਾਰੰਟੀ ਹੋਊ, ਹੋਰ ਤਾਂ ਹੋਰ ਕਸਟਮਾਈਜੇਸ਼ਨ ਵੀ ਕਰ ਦਾਂਗੇ।
ਹੂੰ
ਇਹਦੇ ਨਾਲ ਹੀ ਅਸੀਂ ਇੱਕ ਪੰਜ ਇੰਚੀ ਠੰਡੇ ਗਰਮ ਵਾਲੇ ਗੱਦੇ ਦੇ ਦਾਂਗੇ, ਉਹ ਵੀ ਗਾਰੰਟੀ ਵਾਲੇ ਗੱਦੇ ਦੇ ਦਾਂਗੇ।
ਜੀ।
ਇਹਦੇ ਨਾਲ ਹੀ ਅਸੀਂ ਇੱਕ ਵੱਡਾ ਅਗਲੇ ਨੂੰ ਹੈਵੀ ਸੋਫਾ ਸੈੱਟ ਦੇ ਦਾਂਗੇ, ਨੌ ਸੀਟਰ ਸੋਫਾ ਹੋਊਗਾ, ਸੱਤ ਸੀਟਰ ਦੀ ਐਲ, ਦੋ ਸੀਟਰ ਦਾ ਡਿਵਾਈਡਰ, ਡਿਵਾਈਡਰ ਨੂੰ ਛੱਡ ਕੇ ਚਾਹੇ ਕੁਰਸੀਆਂ ਵੀ ਕਰਾ ਸਕਦਾ ਅਗਲਾ, ਜਾਂ ਡਿਵਾਈਡਰ ਨਾਲ ਕੁਰਸੀਆਂ ਕਰਾ, ਸੇਮ ਰੇਟ ਨੂੰ ਵਿਦ ਟੇਬਲ ਤੇ ਸ਼ੀਸ਼ਾ ਦੇ ਦਾਂਗੇ।
ਹੂੰ
ਤੇ ਇਹਦੇ ਨਾਲ ਹੀ ਡੀਲ ਹਜੇ ਉਰੀ ਨਹੀਂ ਮੁੱਕਦੀ, ਇੱਕ ਵੱਡੀ ਸੱਤ ਬਾਏ ਪੰਜ ਦੀ ਖੁੱਲੀ ਡੁੱਲੀ ਅਲਮਾਰੀ ਦੇ ਦਾਂਗੇ, ਇਹਨੂੰ ਵੀ ਬੰਦਾ ਕਸਟਮਾਈਜ਼ ਕਰਵਾ ਸਕਦਾ, ਜਿਹੋ ਜਿਹਾ ਮਰਜ਼ੀ ਰੰਗ ਲੈ ਸਕਦਾ ਗਾ।
ਹੂੰ
ਠੀਕ ਹੈ ਜੀ।
ਹੂੰ
ਇਹਦੇ ਨਾਲ ਹੀ ਆਪਾਂ ਇੱਕ ਜਿਹੜਾ ਬੰਦਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਫਿਰ ਇਹ ਪੈਕੇਜ ਨੂੰ ਆਰਡਰ ਕਰੂਗਾ, ਜਿਹੜਾ ਬੰਦਾ ਸਕਰੀਨਸ਼ਾਟ ਦਿਖਾਊਗਾ, ਦੇਣੀ ਆਪਾਂ ਚੇਅਰ ਉਹਨੂੰ ਹੀ ਆ, ਇੱਕ ਆ ਘੁੰਮਣ ਵਾਲੀ ਚੇਅਰ ਆਪਾਂ ਫ੍ਰੀ ਦੇ ਦਾਂਗੇ।
ਹੂੰ
ਤੇ ਇਹਦੇ ਨਾਲ ਹੀ ਜਾਂ ਬੰਦਾ ਪ੍ਰੈਸ ਟੇਬਲ ਲੈ ਸਕਦਾ, ਜੇ ਕਿਸੇ ਨੇ ਚੇਅਰ ਨਹੀਂ ਲੈਣੀ ਬੰਦਾ ਪ੍ਰੈਸ ਟੇਬਲ ਲੈ ਸਕਦਾ ਹੈਗਾ। ਤੇ ਇਹ ਸਾਰਾ ਸਮਾਨ ਬੈੱਡ, ਗੱਦੇ, ਸੋਫਾ, ਟੇਬਲ, ਅਲਮਾਰੀ, ਪ੍ਰੈਸ ਟੇਬਲ ਜਾਂ ਘੁੰਮਣ ਵਾਲੀ ਚੇਅਰ, ਬੰਦਾ ਸਾਰਾ ਕੰਪਲੀਟ ਸੈੱਟ ਸਿਰਫ ਤੇ ਸਿਰਫ ਸੱਤਰ ਹਜ਼ਾਰ ਰੁਪਏ ਦਾ ਲੈ ਸਕਦਾ।
ਡਿਲੀਵਰੀ ਵੀ ਨਾਲ।
ਡਿਲੀਵਰੀ ਸਾਰੇ ਪੰਜਾਬ 'ਚ ਫ੍ਰੀ।
ਸੱਤਰ ਹਜ਼ਾਰ ਰੁਪਏ ਦੇ ਵਿੱਚ ਸਾਰੇ ਘਰ ਦਾ ਸਮਾਨ ਤੇ ਉਹ ਵੀ ਸਿਰਾ ਗਾਰੰਟੀ ਆ।
ਇੱਕ ਹਜ਼ਾਰ ਰੁਪਏ ਬੰਦੇ ਨੇ ਐਡਵਾਂਸ ਦੇਣਾ, ਬਾਕੀ ਸਾਰੀ ਪੇਮੈਂਟ ਅਗਲੇ ਨੇ ਘਰੇ ਦੇਣੀ ਹੈ, ਕੋਈ ਮਤਲਬ ਉਹਦਾ ਚੱਕਰ ਨਹੀਂ ਹੈਗਾ।
ਹੂੰ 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 ਕਮਾਲ ਆ ਯਾਰ।
ਮੈਨੂੰ ਦੁਕਾਨਦਾਰ ਪੁੱਛ ਲੈਂਦੇ ਆ ਆਹ ਗੱਲ ਜਦੋਂ ਤੁਸੀਂ ਕਹਿ ਦਿੰਦੇ ਆ, ਉਹ ਕਹਿੰਦੇ ਯਾਰ ਉਹਨਾਂ ਦਾ ਹਜ਼ਾਰ ਰੁਪਈਏ ਵਾਲਾ ਸਿਸਟਮ ਚੱਲਦਾ, ਲੋਕ ਘਰੇ ਗਿਆ ਤੋਂ ਪੈਸੇ ਦੇ ਦਿੰਦੇ ਆ।
ਜੀ।
ਮੈਨੂੰ ਚੌੜ ਵਾਲੀ ਗੱਲ ਨੀ, ਮੈਨੂੰ ਕਈ ਕਈ ਬੰਦੇ ਨੇ ਇਹ ਗੱਲ ਪੁੱਛੀ ਆ ਵੀ ਯਾਰ ਤੁਹਾਡਾ ਵੈਸੇ ਸਿਸਟਮ ਤਕੜਾ ਇਹ।
<laughs> ਅੱਛਾ, ਠੀਕ ਹੈ। ਹਾਂ, ਨਹੀਂ ਪਤਾ ਕੀ ਗੱਲ ਹੈ ਜੀ, ਤਗੜਾ ਆਪੀ ਹੈ, ਕਿਉਂਕਿ ਜਿਹੜੀ ਅਸੀਂ ਚੀਜ਼ ਮੰਨ ਲਓ ਵੀਡੀਓ ਦੇ ਵਿੱਚ ਕਹਿਤੀ ਉਹ ਘਰੇ ਜਾ ਕੇ ਹੋਊਗੀ ਵੀ।
ਹੂੰ ਹੂੰ
ਜਦੋਂ ਅਗਲੇ ਨੂੰ ਮੰਨ ਲਓ ਮੈਂ ਤੁਸੀਂ ਸਮਾਨ ਮੰਗਾ ਲਿਆ ਵੀਡੀਓ ਦੇਖ ਕੇ, ਜਦੋਂ ਤੁਸੀਂ ਵੀਡੀਓ 'ਚ ਦੇਖਿਆ ਕੁਛ, ਘਰੇ ਕੁਛ ਗਿਆ, ਤੁਸੀਂ ਕਿਵੇਂ ਰੁਪਈਏ ਦੇ ਦੋਗੇ?
ਹੂੰ ਹੂੰ
ਸਾਡੇ ਕੋਲ ਕਿਹੜਾ ਪਿਸਤੌਲ ਚੱਕੀ ਵੀ ਅਗਲੇ ਤੋਂ ਰੁਪਈਏ ਕਢਾ ਲਾਂਗੇ।
ਹੂੰ
ਜੇ ਅਗਲੇ ਕੁਆਲਿਟੀ ਵਧੀਆ ਸਾਡੀ ਤਾਂ ਹੀ ਅਗਲਾ ਗਿਣ ਕੇ ਨਾਲ ਦੀ ਨਾਲ ਰੁਪਈਏ ਦੇ ਦਿੰਦਾ ਗਾ।
ਹੂੰ ਆਹ ਕਿਵੇਂ ਮੜਿਆ ਪਿਆ, ਲੁੱਟਦਾ ਦਿਲ, ਪਰਦੇਸੀਆਂ ਦੇ ਦਿਲ ਲੁੱਟਦਾ ਇਹ ਕਰਨਿਆ। ਦੱਸ ਫਿਰ ਕਿੰਨੇ ਦਾ ਦਈਏ ਇਹ?
ਇਹ ਇਹ ਗਿਆਰਾਂ ਸੀਟਰ ਸੋਫਾ ਬਣਿਆ ਹੋਇਆ, ਸਾਰਾ ਕੰਪਲੀਟ ਸੈੱਟ ਹੀ ਆ, ਬਾਹਠ ਹਜ਼ਾਰ ਰੁਪਏ ਦਾ ਦੇ ਦਾਂਗੇ।
ਚੱਕੋ ਚੱਕੋ ਡਿਲੀਵਰੀ ਫ੍ਰੀ,
ਮਤਲਬ ਪਚਵੰਜਾ ਸੌ ਰੁਪਏ ਪਰਸੋਂ, ਹਾਂ, ਉੱਤੋਂ ਡਿਲੀਵਰੀ ਫ੍ਰੀ, ਹੋਰ ਵੀ ਘੱਟ ਪੈ ਗਈ।
ਚੱਕੋ ਉੱਤੋਂ ਡਿਲੀਵਰੀ ਫ੍ਰੀ। ਤੇ ਇੱਕ ਗੱਲ ਹੋਰ ਸੁਣ ਲਓ ਮੇਰੀ ਹੁਣ, Canada, America, England, Australia, Europe ਜਿੱਥੇ ਮਰਜ਼ੀ ਮੰਗਾ ਲਓ। ਇਹ ਵੀ ਗੱਲ ਆ, ਉਹ ਨਹੀਂ ਡਿਲੀਵਰੀ ਫ੍ਰੀ ਬਾਈ, ਉਹ ਨਹੀਂ ਡਿਲੀਵਰੀ ਫ੍ਰੀ, ਉੱਥੇ ਪੈਸੇ ਲਵਾਂਗੇ ਡਿਲੀਵਰੀ 'ਚ।
ਉੱਥੇ ਲਵਾਂਗੇ, ਪਰ ਜੋ ਵੀ ਜਾਇਜ਼ ਹੋਊਗਾ ਵੀ ਉੱਥੇ ਉਹਨੇ ਕੇ ਲਵਾਂਗੇ ਰੁਪਈਏ।
ਆਹੋ, ਉੱਥੇ ਡਿਲੀਵਰੀ ਜਾਇਜ਼ ਰੇਟ 'ਚ ਮਿਲ ਜੂਗੀ। ਆਹੋ, ਪੰਜਾਬ ਪੰਜਾਬ 'ਚ ਡਿਲੀਵਰੀ ਫ੍ਰੀ ਆ।
ਹਾਂ, ਵੀ ਸਾਰਾ ਪ੍ਰੋਪਰ ਗਾਈਡ ਕਰਕੇ ਸਾਰੇ ਵਧੀਆ ਤਰੀਕੇ ਨਾਲ ਸਾਰੀ ਵਰਲਡ ਵਾਈਡ ਸ਼ਿਪਿੰਗ ਕਰ ਦਾਂਗੇ, ਕੋਈ ਚੱਕਰ ਨਹੀਂ। ਆਹ ਵੀ ਜਿਵੇਂ ਬੈੱਡ ਬਣਿਆ, ਇਹ ਵੀ ਆਸਟ੍ਰੇਲੀਆ ਜਾਣਾ, ਕੁਈਨ ਸਾਈਜ਼ ਦਾ ਬੈੱਡ ਬਣਿਆਗਾ।
ਹਾਂ
ਆਹ ਜਿਹੜਾ ਬੈੱਡ ਬਣਿਆਗਾ ਇਹ ਨਿਊਜ਼ੀਲੈਂਡ ਜਾਣਾਗਾ, ਇਹ ਵੀ ਉਧਰਲੇ ਡਿਜ਼ਾਈਨ ਦਾ, ਗਾਹਕ ਨੇ ਬੈੱਡ ਦੀ ਫੋਟੋ ਭੇਜੀ ਸੀ।
ਹੂੰ
ਇਹ ਛਿਆਹਠ ਬਾਈ ਅੱਸੀ ਦਾ ਬੈੱਡ ਬਣਿਆਗਾ ਨਿਊਜ਼ੀਲੈਂਡ ਦਾ, ਕੁਈਨ ਸਾਈਜ਼ ਦਾ।
ਤੇ ਆ ਨਾ ਸੋਫਾ, ਨਾ ਇਹ ਬੈੱਡ, ਨਾ ਇਹ ਕੁਰਸੀ, ਇਹ ਕੀ ਹੈ?
ਬਾਕੀ ਇਹ ਸਾਰੇ ਇੱਧਰ।
ਨਾ ਮੇਜ਼ ਹੈ, ਕੀ ਹੈ ਇਹ?
ਇਹ ਜਿਵੇਂ ਦਫ਼ਤਰ ਦੇ ਵਿੱਚ ਲਾਉਣ ਨੂੰ ਕਸਟਮਰ ਨੇ ਬਣਵਾਇਆ ਹੈਗਾ, ਇਹ ਕਹਿੰਦੇ ਆਫਿਸ ਦੇ ਵਿੱਚ ਲਾਉਣ ਨੂੰ, ਮੰਨ ਲਓ ਪੈਣਾ ਪੂਣਾ ਹੁੰਦਾ ਹੈਗਾ, ਤਾਂ ਕਰਕੇ ਕਸਟਮਾਈਜ਼ ਕਰਵਾਇਆ ਹੈਗਾ।
ਹੈਂ ਕਰਨਾ ਨਸਲ ਹੀ ਲੈਦੀ ਆ ਇਹ। ਚਲੋ ਆ ਜਾਓ, ਚੀਜ਼ਾਂ ਇਹਦੇ ਕੋਲੇ ਕਮਾਲ ਹੁੰਦੀਆਂ ਹੈਂ।
ਹਾਂਜੀ ਹਾਂ ਜੀ।
ਦੇਖ ਯਾਰ, ਦੇਖ ਸਮਾਨ ਪਿਆ, ਦੇਖ ਇੱਧਰ ਪੈਕਿੰਗ ਹੋਈ ਪਈ ਹੈ। ਹੈਂ ਲੈ ਵੀ ਸੱਜਣੋ ਆ ਜਾਓ ਬਰਨਾਲੇ। ਹੋਰ ਤਾਂ ਨਹੀਂ ਕੋਈ ਸੱਜਣ ਚੀਜ਼ ਦਿਖਾਉਣ ਵਾਲੀ?
ਇੱਕ ਆ ਲਾਈਟਾਂ ਵਾਲਾ ਸੋਫਾ ਦਿਖਾਉਣ ਵਾਲਾ ਹੈਗਾ ਜੀ,
ਚੱਲ ਚੱਲ ਆ ਜਾ, ਚੱਲ ਆ ਜਾ, ਆ ਜਾ, ਆ ਜਾ। ਕਿੱਥੇ ਆ?
ਆਹ ਪਿਆ ਹੈਗਾ ਜੀ।
ਆ ਸੀ ਇੱਥੇ ਮੁੱਢ ਜੀ ਪਿਆ ਬਈ ਮੱਲਾ ਬਾਲੇ ਵਿਕੇ ਆਹਾ ਹਨਾ, ਆ ਬਾਲੇ ਵੇਚੇ, ਬਾਲਾ ਪਸੰਦ ਆ ਲੋਕਾਂ ਨੂੰ ਆ ਹਨਾ।
ਹਾਂਜੀ ਹਾਂ ਜੀ। ਆ ਕੰਪਲੀਟ ਸੈੱਟ ਸਾਰਾ ਜਿਹੜਾ ਬਣਿਆ ਹੋਇਆ, ਗਿਆਰਾਂ ਸੀਟਾਂ ਦਾ ਸੋਫਾ ਬਣਿਆ ਹੋਇਆ ਹੈਗਾ।
ਹੂੰ
ਇਹਦੇ ਇਹ ਕਨੈਕਸ਼ਨ ਨਹੀਂ ਹੋਇਆ ਪਿਆ, ਲਾਈਟਾਂ ਚੱਲਦੀਆਂ ਇਹਦੇ, ਇੱਥੇ ਲਾਈਟ ਚੱਲਦੀ ਹੈ, ਉੱਥੇ ਲਾਈਟ ਚੱਲਦੀ ਹੈ ਜੀ ਹਾਂ, ਕਾਰਨਰ ਤੇ, ਤੇ ਉਧਰਲੇ ਪਾਸੇ ਲਾਈਟ ਚੱਲਦੀ ਹੈ।
ਇੱਥੇ ਜਗੂ। ਹੂੰ ਹੂੰ
ਇਹ ਸਾਰਾ ਕੰਪਲੀਟ ਸੈੱਟ ਵਿਦ ਸ਼ੀਸ਼ਾ ਅਸੀਂ ਸਿਰਫ ਤੇ ਸਿਰਫ ਇਕਵੰਜਾ ਹਜ਼ਾਰ ਰੁਪਏ ਦਾ ਦੇ ਰਹੇ ਹਾਂ ਆਫਰ ਦੇ ਵਿੱਚ।
ਹੂੰ ਰੰਗ ਕੋਈ ਲੈ ਲੈ।
ਰੰਗ ਜਿਹੜਾ ਮਰਜ਼ੀ ਲੈ ਲੇ, ਬਲੈਕ ਸਭ ਤੋਂ ਵੱਧ ਚੱਲਦਾ, ਉਹ ਰੰਗ ਜਿਹੋ ਜਿਹਾ ਮਰਜ਼ੀ ਕਸਟਮਰ ਲੈ ਲੇ, ਤੇ ਪੰਜ ਸਾਲ ਦੀ ਇਹਦੀ ਗਾਰੰਟੀ ਹੈ।
ਹੂੰ
ਉਹੀ ਇੱਕ ਹਜ਼ਾਰ ਰੁਪਏ ਬੰਦੇ ਨੇ ਐਡਵਾਂਸ ਦੇਣਾ, ਬਾਕੀ ਪੇਮੈਂਟ ਅਗਲਾ ਘਰੇ ਦੇ ਸਕਦਾ ਹੈਗਾ।
ਚੱਕੋ ਯਾਰ, ਇੱਥੇ ਹਰੇਕ ਚੀਜ਼ ਹੀ ਜਾਇਜ਼ ਰੇਟ ਮਿਲ ਜਾਣੀ ਆ। ਹੈ ਸੱਚਨ, ਐਵੇਂ ਹੈ ਨਾ ਗੱਲਬਾਤ?
ਹਾਂਜੀ ਹਾਂ, ਹਰ ਇੱਕ ਚੀਜ਼ ਜਾਇਜ਼ ਰੇਟ ਮਿਲ ਜਾ। ਜ਼ਰੂਰੀ ਨਹੀਂ ਤੁਸੀਂ ਸਾਡੇ ਡਿਜ਼ਾਈਨ ਲੈਣੇ ਨੇ, ਤੁਸੀਂ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਕੱਢ ਲਿਓ ਵੀ ਅਸੀਂ ਆਹ ਚੀਜ਼ ਬਣਾਉਣੀ ਆ, ਹੂਬਹੂ ਚੀਜ਼ ਘੱਟ ਰੇਟਾਂ 'ਚ ਬਣਾ ਦਾਂਗੇ।
ਦੁਨੀਆ ਦਾ ਇਹ ਇੱਥੇ ਫੈਕਟਰੀ ਆ, ਦੁਨੀਆ ਦਾ ਕੋਈ ਡਿਜ਼ਾਈਨ ਭੇਜੋ ਇਹ ਬੰਦੇ ਨੂੰ। ਅਸਲ ਦੇ ਵਿੱਚ ਨਾ ਜਦੋਂ ਕੋਈ ਬੰਦਾ ਚੈਲੰਜ ਦਿੰਦਾ, ਇਹਨੂੰ ਆਉਂਦਾ ਸਵਾਦ, ਇਹਨੂੰ ਹੁੰਦਾ ਚੈਲੰਜ ਲੈਣ ਦਾ ਸਵਾਦ।
ਜੀ ਹਾਂ
ਇਹਨੂੰ ਤੁਸੀਂ ਨਾ ਕੋਈ ਵੀ ਚੈਲੰਜ furniture ਵਾਲੇ ਸੰਬੰਧ ਚ ਦੇ ਕੇ ਦੇਖੋ, ਕਿ ਆਹ ਚੀਜ਼ ਸਾਨੂੰ ਵਿਦੇਸ਼ ਚੋਂ ਐਸ ਰੇਟ ਪੈ ਰਹੀ ਹੈ, ਜਾਇਜ਼ ਰੇਟ ਤਿਆਰ ਕਰਕੇ ਦੇ ਤੇ ਇਸ ਤੋਂ ਵਧੀਆ ਤਿਆਰ ਕਰ ਦਿਓ। ਇਹਨੂੰ ਚਾਅ ਚੜ੍ਹ ਜਾਣਾ, ਇਹਨੂੰ ਰਾਤ ਨੂੰ ਨੀਂਦ ਨਹੀਂ ਆਉਣੀ, ਇਹਨੂੰ ਐਂ ਹੋ ਜਾਂਦਾ ਕਿ ਅੱਜ ਮੈਨੂੰ ਚੈਲੰਜ ਮਿਲ ਗਿਆ। ਤੁਸੀਂ ਦੁਨੀਆ ਤੋਂ ਕੋਈ ਵੀ ਡਿਜ਼ਾਈਨ ਚੱਕੋ ਤੇ ਇਹਦੇ ਕੋਲ ਭੇਜੋ ਤੇ ਇਹ ਬੰਦਾ ਉਸ ਚੀਜ਼ ਦੇ ਰੇਟ ਨੂੰ ਤੇ ਉਹਦੀ ਕੁਆਲਿਟੀ ਨੂੰ ਸਾਰੇ ਕਿਸੇ ਨੂੰ ਚੈਲੰਜ ਕਰੂਗਾ।
ਜੀ।
ਉਹ ਸਿਰਾ ਕੰਮ ਕਰਦਾ। ਤੇ ਤੁਹਾਡੇ ਘਰੇ ਦੁਨੀਆ ਤੇ ਜਿੱਥੇ ਵੀ ਬੈਠੇ ਆ ਤੁਸੀਂ, ਤੁਹਾਡੇ ਘਰੇ ਇਹ ਬੰਦਾ ਡਿਲੀਵਰੀ ਕਰਾ ਦੂਗਾ। ਪੰਜਾਬ 'ਚ ਫ੍ਰੀ ਕਰ ਦੂਗਾ ਤੇ ਵਿਦੇਸ਼ ਦੇ ਵਿੱਚ ਜਾਇਜ਼ ਰੇਟ ਤੇ ਕਰ ਦੂਗਾ।
ਜਾਇਜ਼ ਰੇਟ ਤੇ ਕਰਦਾ ਜੀ।
ਠੀਕ ਹੈ ਕਿ ਨਹੀਂ? ਮਤਲਬ ਕਹਿਣ ਤੋਂ ਭਾਵ ਜਿਹੜਾ ਪੰਜਾਬ 'ਚ ਬੈਠਾ ਉਹਦੇ ਲਈ ਡਿਲੀਵਰੀ ਫ੍ਰੀ ਆ ਤੇ ਜਿਹੜਾ ਪੰਜਾਬੀ ਦੁਨੀਆ ਤੇ ਬੈਠਾ ਉਹਦੇ ਲਈ ਡਿਲੀਵਰੀ ਜਾਇਜ਼ ਰੇਟ ਤੇ ਆ। ਸੱਜਣੋ, ਬੰਦੇ ਨਾਲ ਸੰਪਰਕ ਕਰ ਲਿਓ, ਸਿਰਾ ਗੱਲਬਾਤ ਆ। YouTube ਦਾ ਬਾਈ ਦਾ ਚੈਨਲ ਆ ਬਰਨਾਲਾ ਵੁੱਡਸ,
ਬਰਨਾਲਾ ਬੋਲ, YouTube ਤੇ Instagram ਤੇ ਬਰਨਾਲਾ ਬੋਲ।
Instagram ਤੇ ਚੈਨਲ ਆ ਬਾਈ ਦਾ ਬਰਨਾਲਾ ਵੁੱਡਸ। ਬੰਦਾ Instagram ਤੇ ਜਿਹੜੀਆਂ ਵੀਡੀਓ ਪਾਉਂਦਾ ਤੁਸੀਂ ਚੈੱਕ ਕਰਿਓ, ਮੈਥੋਂ ਸਾਰੀਆਂ ਦਿਖਾਈਆਂ ਨੇ ਇਹਨਾਂ ਮੰਜ਼ਲਾਂ ਕਈ ਆ, ਪਰ ਸਿਰਾ ਗੱਲਬਾਤ ਆ।